ਇੱਥੇ ਬਹੁਤ ਸਾਰੇ ਐਵੇਂ ਦੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਨਹੀਂ ਦੱਸ ਸਕਦੇ, ਹਨਾ, ਓਪਨਲੀ ਨਹੀਂ ਦੱਸ ਸਕਦੇ।
ਬੱਚਿਆਂ ਨੂੰ ਅਗਰ ਆਪਾਂ ਉਹਨਾਂ ਦੀ ਕ੍ਰੀਏਟੀਵਿਟੀ ਨੂੰ ਬਾਹਰ ਨਹੀਂ ਲੈ ਕੇ ਆਉਂਦੇ, ਤਾਂ ਅਸੀਂ ਸ਼ਾਇਦ ਉਹਨਾਂ ਦੀ ਉਹ ਕ੍ਰੀਏਟੀਵਿਟੀ ਨੂੰ, ਉਹਨਾਂ ਦੀ ਉਹ ਥਿੰਕਿੰਗ ਨੂੰ ਅਸੀਂ ਉੱਥੇ ਸਟਾਪ ਕਰ ਦਿੰਦੇ ਹਾਂ।
ਹਾਂਜੀ। ਗੱਲ ਇਹ ਵੀ ਆ ਜਾਂਦੀ ਹੈ ਕਿ ਬੱਚਿਆਂ ਨੂੰ ਇੱਥੇ ਜ਼ਿਆਦਾ ਸਿਖਾਇਆ ਨਹੀਂ ਜਾਂਦਾ।
ਕਿ ਆਪਾਂ ਐਜੂਕੇਸ਼ਨ ਸਿਸਟਮ ਤੇ ਗੱਲ ਕਰੀਏ।
ਤੁਸੀਂ ਅੱਜ ਵੀ ਕਿਸੇ ਬੱਚੇ ਨੂੰ ਸਟੇਜ ਤੇ ਖੜਾ ਕੇ ਦੇਖੋ ਤਾਂ ਉਹ ਡਰੂਗਾ ਵੀ, ਪਰ ਆਪਣੇ ਬੱਚੇ ਬਹੁਤ ਇਸ ਚੀਜ਼ ਤੋਂ ਪਿੱਛੇ ਨੇ
ਡਰੇਗਾ ਨਹੀਂ, ਬਿਲਕੁਲ। ਪਿੱਛੇ ਇੰਡੀਆ ਦਾ ਜਿਹੜਾ ਸਿਸਟਮ ਹੈਗਾ ਐਜੂਕੇਸ਼ਨ ਦਾ, ਉਹਦੇ ਵਿੱਚ ਲਾਈਕ ਤੁਹਾਨੂੰ ਇੱਕ ਡਿਸਿਪਲਿਨ ਸਿਖਾਉਂਦੇ ਨੇ।
ਕਿ ਪੇਰੈਂਟਸ ਵੀ ਜਾ ਕੇ ਨਹੀਂ ਕੋਈ ਡਾਇਰੈਕਟ ਕੁਐਸਚਨ ਕਰਦਾ ਤੇ ਅੱਗੋਂ ਟੀਚਰ ਵੀ ਤੁਹਾਨੂੰ ਉਵੇਂ ਦਾ ਆਨਸਰ ਨਹੀਂ ਕਰਦੇ।
ਕੁਐਸਚਨ ਕਰਦਾ ਹੈ। ਮੰਨ ਲਓ ਬੱਚਾ ਡਿਸਟਰੈਕਟ ਹੁੰਦਾ ਤਾਂ ਉਹਦੇ ਜਿਹੜੇ ਗ੍ਰੇਡਸ ਨੇ, ਉੱਥੋਂ ਸਾਨੂੰ ਪਤਾ ਲੱਗ ਜਾਂਦਾ ਕਿ ਇਹ ਨਹੀਂ ਵੈਲ ਪਲੇ ਕਰ ਰਿਹਾ।
ਜਿਹੜੀ ਬੱਚੇ ਦੀ ਪਹਿਲੀ ਗੁਰੂ ਹੁੰਦੀ ਆ, ਉਹ ਮਾਂ ਹੁੰਦੀ ਆ।
ਹੁਣ ਅਗਰ ਮੇਰਾ ਬੱਚਾ ਮੈਨੂੰ ਕਵੇ ਕਿ ਮੈਂ ਆਰਟਿਸਟ ਬਣਨਾ ਹੈ, ਅਗਰ ਮੈਂ ਉਹਨੂੰ ਕਹਾਂ ਕਿ ਨਹੀਂ, ਮੈਂ ਡਾਕਟਰ ਹਾਂ, ਤੂੰ ਵੀ ਡਾਕਟਰ ਹੀ ਬਣੇਗਾ, ਹਨਾ, ਤਾਂ ਮੇਰੀ ਗਲਤੀ ਹੈ।
ਤੂੰ ਵੀ ਡਾਕਟਰ ਬਣ ਜੀ।
ਸੋ ਮੈਨੂੰ ਉਹਨੂੰ ਆਰਟਿਸਟ ਬਣਨ ਦੇਣਾ ਚਾਹੀਦਾ ਹੈ।
ਆਪਾਂ ਸਕੂਲ ਸਿਸਟਮ ਦੇ ਵਿੱਚ ਵੀ ਜਦੋਂ ਜਾਂਦੇ ਹਾਂ ਤਾਂ ਆਪਣੇ ਕੋਲੇ ਇੰਨਾ ਜ਼ਿਆਦਾ ਬਰਡਨ ਹੁੰਦਾ ਕਿ ਆਪਾਂ ਨੂੰ ਲੱਗਦਾ ਕਿ ਲਾਈਕ ਇੱਥੇ ਤਾਂ ਕੁਝ ਵੀ ਨਹੀਂ ਆ।
ਸਾਨੂੰ ਬੱਚਿਆਂ ਦੇ ਜਿਹੜੇ ਥੋੜ੍ਹੇ ਵੀਕ ਪੁਆਇੰਟਸ ਨੇ, ਉੱਤੇ ਵੀ ਸਾਨੂੰ ਪਤਾ ਲੱਗੇ, ਤਾਂ ਜੋ ਆਪਾਂ ਐਜ਼ ਅ ਟੀਮ ਬੱਚੇ ਦੇ ਉਸ ਪੁਆਇੰਟਸ ਨੂੰ ਕਰੈਕਟ ਕਰਕੇ ਉਹਨੂੰ ਇੱਕ ਚੰਗਾ ਵਧੀਆ ਇਨਸਾਨ ਬਣਾਉਣ ਦੇ ਵਿੱਚ ਆਪਾਂ ਉਹਦੀ ਹੈਲਪ ਕਰ ਸਕੀਏ।
ਪਰ ਜੀ, ਮੈਨੂੰ ਲੱਗਦਾ ਨਾ ਜਿਹੜੇ ਟੀਚਰ ਹੁੰਦੇ ਆ, ਉਹ ਫਿਗਰ ਆਊਟ ਕਰ ਲੈਂਦੇ ਆ ਕਿ ਬੱਚੇ ਦਾ ਇੰਟਰਸਟ ਕਿੱਥੇ ਆ।
ਬਿਲਕੁਲ।
ਜੇ ਇੱਥੇ ਵੀ, USA ਦੇ ਵਿੱਚ ਵੀ ਤੇ ਇੰਡੀਆ ਦੇ ਵਿੱਚ ਵੀ ਆਪਾਂ ਨੂੰ ਐਵੇਂ ਦੇ ਟੀਚਰ ਮਿਲ ਜਾਣ ਜਿਹੜੇ ਬੱਚੇ ਦਾ ਇੰਟਰਸਟ ਦੇਖ ਲੈਣ, ਤਾਂ ਤੁਸੀਂ ਦੇਖੋ ਕਿ ਬੱਚਾ ਉਸੇ ਫੀਲਡ ਵੱਲ ਕਿੰਨਾ ਅੱਗੇ ਜਾ ਸਕਦਾ।
ਦੇਖ ਲੈਣਾ ਕਿੰਨਾ ਅੱਗੇ ਜਾ ਸਕਦਾ। ਦੇਖੋ, ਐਜੂਕੇਟਰਸ ਨੇ ਜਿਹੜੇ, ਉਹੀ ਤਾਂ ਅਗਲੀ ਬੱਚੇ ਦੀ ਲਾਈਫ ਬਣਾਉਣ ਵਾਲੇ ਨੇ, ਹਨਾ।
ਬਿਲਕੁਲ ਬਿਲਕੁਲ।
ਸੋ ਜੇ ਅਗਰ ਬੇਸ ਹੀ ਸਹੀ ਨਹੀਂ ਬਣਿਆ ਤਾਂ ਉਹ ਕਿਵੇਂ ਉੱਥੇ ਕਿਵੇਂ ਅਸੀਂ ਇਮਾਰਤ ਨੂੰ ਖੜਾ ਕਰ ਸਕਦੇ ਹਾਂ?
ਖੜਾ ਕਰਦੇ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਬੈਠੇ ਹੋਏ ਆ SADDA TV USA ਦੇ ਸਟੂਡੀਓ ਦੇ ਵਿੱਚ ਤੇ ਮੇਰੇ ਨਾਲ ਨੇ ਡਾਕਟਰ ਮਨਦੀਪ ਕੌਰ ਜੀ। ਮੈਂ ਇੱਥੇ ਇੱਕ ਐਜੂਕੇਟਰ ਹਾਂ, ਸਕੂਲ ਸਿਸਟਮ ਵਿੱਚ ਕੰਮ ਕਰਦੀ ਹਾਂ। ਸਾਡੀ ਸਾਰੀ ਪਰਵਰਿਸ਼, ਸਾਡੀ ਸਾਰੀ ਸਟੱਡੀ ਇੰਡੀਆ ਹੋਈ ਆ ਤੇ ਇੱਥੇ ਹੁਣ ਜਦੋਂ ਸਕੂਲ ਸਿਸਟਮ ਦੇ ਵਿੱਚ ਕੰਮ ਕਰਦੇ ਹਾਂ ਤਾਂ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਲੱਗਦੀਆਂ ਨੇ ਕਿ ਇੰਡੀਆ ਨਾਲੋਂ ਬਹੁਤ ਡਿਫਰੈਂਟ ਆ। ਸੋ ਇਹਨਾਂ ਦੇ ਵੀ ਬੱਚੇ ਸਕੂਲ ਜਾ ਰਹੇ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕਿ ਇਹਨਾਂ ਨੂੰ ਕਿੱਦਾਂ ਲੱਗਦਾ ਇੱਥੇ ਦਾ ਐਜੂਕੇਸ਼ਨ ਸਿਸਟਮ। ਸਤਿ ਸ਼੍ਰੀ ਅਕਾਲ ਮਨਦੀਪ ਕੌਰ ਜੀ।
ਸਤਿ ਸ਼੍ਰੀ ਅਕਾਲ ਅਮਨਦੀਪ। ਸੋ ਸਭ ਤੋਂ ਪਹਿਲਾਂ ਮੈਂ ਸਤਿ ਸ਼੍ਰੀ ਅਕਾਲ ਕਰੂੰਗੀ ਆਪਣੇ ਸਰੋਤਿਆਂ ਨੂੰ, ਆਪਣੀ ਆਡੀਅੰਸ ਨੂੰ, ਸੋ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਇਸ ਟੌਪਿਕ ਤੇ ਗੱਲ ਕਰਨ ਦਾ। ਅਸੀਂ ਹਮੇਸ਼ਾ SADDA TV USA ਦੇ ਨਾਲ ਡਿਫਰੈਂਟ ਟੌਪਿਕਸ ਲੈ ਕੇ ਆਉਂਦੇ ਹਾਂ, ਕਿਉਂਕਿ ਅਸੀਂ ਸਿਰਫ ਆਪਣੇ ਵਾਸਤੇ ਨਹੀਂ ਬੋਲਦੇ ਹੁੰਦੇ, ਅਸੀਂ ਤੁਹਾਡੇ ਵਾਸਤੇ ਬੋਲਦੇ ਹੁੰਦੇ ਹਾਂ, ਹਨਾ, ਤਾਂ ਜੋ ਕੁਝ ਚੀਜ਼ਾਂ ਅਸੀਂ ਤੁਹਾਡੇ ਤੋਂ ਸਿੱਖਦੇ ਹਾਂ, ਜੋ ਪੁਆਇੰਟ ਆਫ View ਤੁਸੀਂ ਸਾਨੂੰ ਦਿੰਦੇ ਹੋ, ਕੁਝ ਚੀਜ਼ਾਂ ਅਸੀਂ ਆਪਣੇ ਐਕਸਪੀਰੀਅੰਸ, ਆਪਣੀ ਨੌਲੇਜ ਦੇ ਹਿਸਾਬ ਨਾਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਜੀ ਬਿਲਕੁਲ। ਬਿਲਕੁਲ।
ਸੋ ਅੱਜ ਅਮਨ ਜਿਵੇਂ ਸਕੂਲ ਐਜੂਕੇਟਰ ਨੇ, ਸੋ ਇਸ ਕਰਕੇ ਅਸੀਂ ਡਿਸਾਈਡ ਕੀਤਾ ਸਾਰਿਆਂ ਨੇ ਕਿ ਇਹ ਗੁੱਡ ਟੌਪਿਕ ਹੈ ਕਿ ਆਪਾਂ ਐਜੂਕੇਸ਼ਨ ਸਿਸਟਮ ਤੇ ਗੱਲ ਕਰੀਏ, ਕਿਉਂਕਿ ਜਿਹੜਾ ਪਰਸਨ ਉਸ ਸਿਸਟਮ 'ਚ ਹੁੰਦਾ, ਉਹਨੂੰ ਬਖੂਬੀ ਜਾਣਦਾ ਹੁੰਦਾ।
ਜੀ ਬਿਲਕੁਲ।
ਠੀਕ ਹੈ ਜੀ।
ਆਪਾਂ ਇੱਥੇ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਲਰਨ ਕਰ ਰਹੇ ਹਾਂ, ਤਾਂ ਹੀ ਮੈਂ ਅੱਜ ਦਾ ਜਿਹੜਾ ਟੌਪਿਕ ਸੀ ਇਹ ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਲਾਈਕ ਸਾਨੂੰ ਲੱਗਦਾ ਸੀ ਕਿ ਸਾਡਾ ਇੰਡੀਆ ਸਿਸਟਮ ਦੇ ਵਿੱਚ ਸਟੱਡੀ ਇੱਦਾਂ ਨਹੀਂ ਗੁੱਡ ਹੁੰਦੀ, ਪਰ ਜਦੋਂ ਹੁਣ ਇੱਥੇ ਵਿਚਰਦੇ ਹਾਂ, ਦੇਖਦੇ ਹਾਂ, ਤਾਂ ਮੈਨੂੰ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਲੱਗਦੀਆਂ ਨੇ ਕਿ ਨਹੀਂ, ਆਪਣੇ ਉੱਥੇ ਗੁੱਡ ਸੀ।
ਬਿਲਕੁਲ।
ਪਰ ਮੈਂ ਤਾਂ ਹੀ ਤੁਹਾਡੇ ਨਾਲ ਗੱਲ ਕਰ ਕਿ ਤੁਸੀਂ ਵੀ ਇੱਕ ਚਾਈਲਡ ਸਪੈਸ਼ਲਿਸਟ ਹੋ, ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਪਤਾ ਆ, ਸੋ।
ਹਾਂਜੀ ਅਮਨ, ਸੋ ਜਿਵੇਂ ਕਿ ਹਰ ਚੀਜ਼ ਦੇ ਪ੍ਰੋ ਐਂਡ ਕੌਨਸ ਹੁੰਦੇ ਨੇ, ਹਨਾ? ਅਗਰ ਆਪਾਂ ਰੋਟੀ ਵੀ ਜ਼ਿਆਦਾ ਖਾ ਲਈਏ ਤਾਂ ਉਹ ਵੀ ਸਾਨੂੰ ਹਜਮ ਨਹੀਂ ਹੁੰਦੀ। ਸੋ ਉਸੇ ਤਰੀਕੇ ਨਾਲ ਹਰ ਸਿਸਟਮ ਜਿਹੜਾ ਹੈ ਉਹ ਗੁੱਡ ਵੀ ਹੁੰਦਾ, ਉਹ 'ਚ ਕੁਝ ਬੈਡ ਥਿੰਗਸ ਵੀ ਹੁੰਦੀਆਂ ਨੇ, ਪਰ ਆਪਾਂ ਨੂੰ ਕਦੇ ਵੀ ਇੱਕ ਪੱਖੀ, ਇੱਕ ਸਾਈਡ ਹੋ ਕੇ ਡਿਸੀਜਨ ਨਹੀਂ ਲੈਣਾ ਚਾਹੀਦਾ। ਸੋ ਜਿਵੇਂ ਕਿ ਤੁਹਾਡੀ, ਮੇਰੀ ਆਪਣੀ ਸਾਰੀ ਐਜੂਕੇਸ਼ਨ ਇੰਡੀਆ ਤੋਂ ਹੈਗੀ ਹੈ ਐਂਡ ਮੇਰੇ ਪੁਆਇੰਟ ਆਫ View ਨਾਲ ਜਿਹੜੀ ਹਾਇਰ ਐਜੂਕੇਸ਼ਨ ਹੈ, ਫੋਰ ਸ਼ੋਰ ਇੰਡੀਆ ਦੀ ਗੁੱਡ ਹੈ, ਹਨਾ? ਕਿਉਂਕਿ ਇੰਡੀਆ ਦਾ ਜਿਹੜਾ ਸਿਸਟਮ ਹੈਗਾ ਐਜੂਕੇਸ਼ਨ ਦਾ, ਉਹਦੇ ਵਿੱਚ ਲਾਈਕ ਤੁਹਾਨੂੰ ਇੱਕ ਡਿਸਿਪਲਿਨ ਸਿਖਾਉਂਦੇ ਨੇ, ਹਨਾ? ਬੱਚਿਆਂ ਨੂੰ ਲਾਈਕ ਬੇਸ਼ੱਕ ਸਟ੍ਰਿਕਟ ਮਾਹੌਲ 'ਚ ਰੱਖਿਆ ਜਾਂਦਾ ਹੈ, ਪਰ ਉਹ ਬੱਚਿਆਂ ਨੂੰ ਜਿਵੇਂ ਕਹਿ ਲਓ ਨਾ ਵੀ ਉਹਨਾਂ ਨੂੰ ਇੱਕ ਪ੍ਰੋਪਰ ਡਿਸਿਪਲਿਨ 'ਚ ਲੈ ਆਉਂਦੇ ਨੇ। ਇੱਥੇ ਦਾ ਜਿਹੜਾ ਅਗਰ ਉਸ ਵੇ ਨਾਲ ਕਿਹਾ ਜਾਏ, ਹਨਾ, ਇੱਥੇ ਬੱਚਿਆਂ ਨੂੰ ਬਹੁਤ ਜ਼ਿਆਦਾ ਲੀਨੀਐਂਟ ਛੱਡ ਦਿੰਦੇ ਨੇ, ਪਰ ਉਹ ਲੀਨੀਐਂਟ ਛੱਡਣਾ ਕੋਈ ਗਲਤ ਗੱਲ ਨਹੀਂ, ਕਿਉਂਕਿ ਜਿਸ ਏਜ 'ਚੋਂ ਬੱਚੇ ਹੁੰਦੇ ਨੇ, ਉਸ ਏਜ ਦੇ ਵਿੱਚ ਬੱਚਿਆਂ ਨੂੰ ਅਗਰ ਆਪਾਂ ਉਹਨਾਂ ਦੀ ਕ੍ਰੀਏਟੀਵਿਟੀ ਨੂੰ ਬਾਹਰ ਨਹੀਂ ਲੈ ਕੇ ਆਉਂਦੇ ਤਾਂ ਅਸੀਂ ਸ਼ਾਇਦ ਉਹਨਾਂ ਦੀ ਉਹ ਕ੍ਰੀਏਟੀਵਿਟੀ ਨੂੰ, ਉਹਨਾਂ ਦੀ ਉਹ ਥਿੰਕਿੰਗ ਨੂੰ ਅਸੀਂ ਉੱਥੇ ਸਟਾਪ ਕਰ ਦਿੰਦੇ ਹਾਂ, ਹਨਾ?
ਬਿਲਕੁਲ। ਜਿਵੇਂ ਹੁਣ ਸਾਡੇ ਕੋਲੇ ਬੱਚੇ ਆਉਂਦੇ ਆ ਸਕੂਲ ਦੇ ਵਿੱਚ, ਉਹੀ ਜਿਵੇਂ ਤੁਸੀਂ ਕਿਹਾ ਕਿ ਇੱਥੇ ਦੀ ਪੇਰੈਂਟ ਬਿਲਕੁਲ ਡਿਫਰੈਂਟ ਆ ਆਪਣੀ ਪੇਰੈਂਟ ਨਾਲੋਂ। ਆਪਾਂ ਸਕੂਲ ਸਿਸਟਮ ਦੇ ਵਿੱਚ ਵੀ ਜਦੋਂ ਜਾਂਦੇ ਆ ਤਾਂ ਆਪਣੇ ਕੋਲੇ ਇੰਨਾ ਜ਼ਿਆਦਾ ਬਰਡਨ ਹੁੰਦਾ ਕਿ ਆਪਾਂ ਨੂੰ ਲੱਗਦਾ ਕਿ ਲਾਈਕ ਇੱਥੇ ਤਾਂ ਕੁਝ ਵੀ ਨਹੀਂ ਆ, ਰਾਈਟ? ਤੇ ਬੱਚੇ ਸਾਰਾ ਦਿਨ ਫ੍ਰੀ ਵਾਂਗ ਹੁੰਦੇ ਆ। ਪਰ ਗੱਲ ਇਹ ਵੀ ਆ ਜਾਂਦੀ ਹੈ ਕਿ ਬੱਚਿਆਂ ਨੂੰ ਇੱਥੇ ਜ਼ਿਆਦਾ ਸਿਖਾਇਆ ਨਹੀਂ ਜਾਂਦਾ, ਜੋ ਮੈਂ ਫੀਲ ਕੀਤਾ ਐਜ਼ ਅ ਜਦੋਂ ਛੋਟੀ ਏਜ ਦੇ ਵਿੱਚ ਸਾਡੇ ਕੋਲੇ ਹੁਣ ਬੱਚੇ ਆਉਂਦੇ ਆ ਤਾਂ ਮੈਂ ਫੀਲ ਕੀਤਾ ਕਿ ਉਹਨਾਂ ਨੂੰ ਜਸਟ ਫ੍ਰੀ ਪਲੇ ਦੇ ਲਈ ਛੱਡ ਦਿੱਤਾ ਜਾਂਦਾ। Free play is good, right? ਇਹ ਬੈਡ ਨਹੀਂ ਆ, ਗੁੱਡ ਆ, ਬਹੁਤ ਗੁੱਡ ਆ, ਕਿਉਂਕਿ ਬੱਚੇ ਜਦੋਂ ਪਲੇ ਕਰਦੇ ਆ ਤਾਂ ਬਹੁਤ ਸਾਰੀਆਂ ਚੀਜ਼ਾਂ ਲਰਨ ਕਰਦੇ ਆ, ਰਾਈਟ? ਪਰ ਉੱਥੇ ਸਾਨੂੰ ਇਹ ਵੀ ਹੈ ਕਿ ਸਾਨੂੰ ਉਹਨਾਂ ਦੇ ਹਰ ਐਂਗਲ ਤੋਂ ਆਪਾਂ ਨੂੰ ਉਹਨਾਂ ਨੂੰ ਵਾਚ ਕਰਨਾ। ਜਿਵੇਂ ਜਿਵੇਂ ਉਹ ਵੱਡੇ ਹੁੰਦੇ ਆ, ਹਾਰਡ ਸਟੱਡੀ ਲਈ ਜਾਂਦੇ ਆ, ਫਿਰ ਇੱਕਦਮ ਉਹਨਾਂ ਤੇ ਬਰਡਨ ਪੈ ਤੇ ਇੰਡੀਆ ਦੇ ਵਿੱਚ ਬਰਡਨ ਬਹੁਤ ਜ਼ਿਆਦਾ ਸਟਾਰਟਿੰਗ ਤੋਂ ਹੀ ਦੇ ਦਿੱਤਾ ਜਾਂਦਾ, ਸੋ ਦੋਨੋਂ ਥਾਵਾਂ ਤੇ ਬੈਲੈਂਸ ਨਹੀਂ ਬਣ ਪਾਉਂਦਾ।
ਬਰਡਨ ਆ ਜਾਂਦਾ, ਐਗਜ਼ੈਕਟਲੀ। ਬਹੁਤ ਜ਼ਿਆਦਾ ਸਟਾਰਟਿੰਗ ਤੋਂ ਜਾਂਦਾ Balance ਨਹੀਂ ਬਣ ਹਾਂਜੀ, ਬਿਲਕੁਲ, ਇਹ ਚੀਜ਼ ਤਾਂ ਹੈਗੀ ਹੈ।
ਤੁਸੀਂ ਕੀ ਫੀਲ ਕੀਤਾ ਇਸ ਬਾਰੇ?
ਹੁਣ ਅਗਰ ਆਪਾਂ ਜਿਵੇਂ ਹੁਣ ਮੇਰਾ ਬੇਟਾ ਹੈ, ਉਹ 11 ਇਅਰਸ ਦਾ ਹੈ। ਅਗਰ ਮੈਂ, ਕਿਉਂਕਿ ਮੈਂ ਵੀ ਤਾਂ ਹੀ ਮੈਂ, ਤੁਸੀਂ ਉੱਥੇ ਕੰਮ ਕਰਦੇ ਹੋ, ਪਰ ਮੈਂ ਉੱਥੇ ਕੰਮ ਨਹੀਂ ਕਰਦੀ, ਪਰ ਮੇਰੇ ਜਿਹੜਾ ਐਕਸਪੀਰੀਅੰਸ ਹੈ ਉਹ ਮੇਰੇ ਬੱਚੇ ਦੇ, ਜੋ ਮੇਰੇ ਬੱਚੇ ਨੇ ਸਿੱਖਿਆ ਜਾਂ ਉਹਨੇ ਦਿੱਤਾ, ਮੈਂ ਅਗਰ ਉਹਦੇ ਅਕੋਰਡਿੰਗ ਗੱਲ ਕਰਾਂ ਤਾਂ ਉਹਦੀ ਸਕੂਲਿੰਗ ਜਿਹੜੀ ਬੇਸਿਕ ਸਕੂਲਿੰਗ ਸੀਗੀ, ਉਹ ਸਕੂਲ ਸਟਾਰਟ ਹੋਈ ਸੀ ਇੰਡੀਆ ਤੋਂ। ਜਦੋਂ ਇੱਥੇ ਆਇਆ, ਉਹ ਫਸਟ ਗ੍ਰੇਡ 'ਚ ਸੀਗਾ। ਸੋ ਜਦੋਂ ਇੱਥੇ ਆਇਆ, ਹੀ ਵਾਸ ਵੈਰੀ ਹੈਪੀ। ਉਹਨੂੰ ਲਾਈਕ ਅਗਰ ਅੱਜ ਵੀ ਮੈਨੂੰ ਕਹਿੰਦੀ ਹੈ ਨਾ ਕਿਉਂਕਿ ਆਪਾਂ ਇੰਡੀਆ ਚਲੀਏ ਵੀ ਉੱਥੇ ਸਕੂਲਿੰਗ ਕਰੀਏ, ਤਾਂ ਉਹ ਕਹਿੰਦਾ ਕਿ ਨਹੀਂ ਮੰਮਾ, ਮੈਂ ਨਹੀਂ ਜਾਣਾ ਚਾਹੁੰਦਾ। ਤਾਂ ਮੈਂ ਉਹਨੂੰ ਰੀਜ਼ਨ ਪੁੱਛਦੀ ਹਾਂ ਕਿ ਕਿਉਂ ਨਹੀਂ ਜਾਣਾ ਚਾਹੁੰਦਾ ਪੁੱਤ?
ਤਾਂ ਕਹਿੰਦਾ ਕਿ ਮੰਮਾ, ਉੱਥੇ ਸਾਨੂੰ ਬੋਲਣ ਹੀ ਨਹੀਂ ਸੀ ਦਿੱਤਾ ਜਾਂਦਾ। ਅਗਰ ਅਸੀਂ ਕੋਈ ਆਪਣਾ ਪੁਆਇੰਟ ਆਫ View ਵੀ ਦੱਸੀਦਾ ਸੀਗਾ ਤਾਂ ਟੀਚਰ ਜਿਹੜੇ ਨੇ ਸਾਡੇ ਥੱਪੜ ਮਾਰ ਕੇ ਸਾਨੂੰ ਕਹਿ ਦਿੰਦੇ ਸੀਗੇ ਕਿ ਨਹੀਂ, ਜਿਵੇਂ ਮੈਂ ਕਿਹਾ ਉਵੇਂ ਕਰਨਾ, ਤੂੰ ਐਵੇਂ ਨਹੀਂ ਕਰ ਸਕਦਾ। ਪਰ ਇੱਥੇ ਜਦੋਂ ਅਸੀਂ ਆਏ ਹਾਂ, ਇੱਥੇ ਟੀਚਰ ਸਗੋਂ ਸਾਨੂੰ ਖੁਦ ਐਕਸਪਲੋਰ ਕਰਨ ਨੂੰ ਕਹਿੰਦੇ ਨੇ, ਉਹ ਸਾਡੀ ਕ੍ਰੀਏਟੀਵਿਟੀ ਨੂੰ ਬਾਹਰ ਲੈ ਕੇ ਆਉਂਦੇ ਨੇ। ਸੋ ਮੈਂ ਸਿਰਫ ਆਪਣੇ ਬੇਟੇ ਦੇ ਪੁਆਇੰਟ ਆਫ View ਨਾਲ ਇਹ ਚੀਜ਼ ਦੱਸ ਰਹੀ ਹਾਂ, ਜਿਹਦੇ ਨਾਲ ਮੈਂ ਡੈਫੀਨੇਟਲੀ ਐਗਰੀ ਕਰਦੀ ਹਾਂ।
ਬਿਲਕੁਲ, ਹੁੰਦਾ ਇੱਦਾਂ ਹੀ ਆ, ਕਿਉਂਕਿ ਜਦੋਂ ਮੈਂ ਇੰਡੀਆ ਦੇ ਵਿੱਚ ਐਜ਼ ਅ ਟੀਚਰ ਕੰਮ ਕੀਤਾ ਆ ਤਾਂ ਅਸੀਂ ਖੁਦ ਇਹ ਚੀਜ਼ਾਂ ਕਰਦੇ ਰਹੇ ਹਾਂ, ਪਰ ਇੱਥੇ ਆ ਕੇ ਉਹੀ ਚੀਜ਼ਾਂ ਰਿਅਲਾਈਜ਼ ਹੋਈਆਂ ਕਿ ਨਹੀਂ, ਅਸੀਂ ਬੱਚਿਆਂ ਨੂੰ ਬਾਊਂਡ ਕਰ ਦਿੰਦੇ ਸੀਗੇ ਅਤੇ ਇੱਥੇ ਬੱਚਿਆਂ ਨੂੰ ਬਹੁਤ ਜ਼ਿਆਦਾ ਫਰੀਡਮ ਆ ਕਿ ਉਹ ਬੋਲ ਸਕਦੇ ਨੇ, ਆਪਣਾ ਕੌਨਫੀਡੈਂਸ ਬਹੁਤ ਜ਼ਿਆਦਾ ਹੁੰਦਾ ਬੱਚਿਆਂ ਦੇ ਵਿੱਚ।
ਫਰੀਡਮ।
ਤੁਸੀਂ ਅੱਜ ਵੀ ਕਿਸੇ ਬੱਚੇ ਨੂੰ ਸਟੇਜ 'ਤੇ ਖੜ੍ਹਾ ਕੇ ਦੇਖੋ ਤਾਂ ਉਹ ਡਰੂਗਾ ਨਹੀਂ, ਪਰ ਆਪਣੇ ਬੱਚੇ ਬਹੁਤ ਇਸ ਚੀਜ਼ ਤੋਂ ਪਿੱਛੇ ਨੇ, ਹੈ ਨਾ?
ਡਰੇਗਾ ਨਹੀਂ, ਬਿਲਕੁਲ। ਪਿੱਛੇ, ਬਿਲਕੁਲ, ਹਾਂਜੀ।
ਕੁਛ ਕੁ ਬੱਚੇ ਨੇ ਜਿਹੜੇ ਅੱਗੇ ਆਉਂਦੇ ਆ।
ਹੂੰ ਹੂੰ
ਸੋ ਇਹ ਚੀਜ਼ ਤਾਂ ਬਹੁਤ ਗੁੱਡ ਆ, ਪਰ ਮੈਂ ਹਮੇਸ਼ਾ ਇਸ ਚੀਜ਼ ਨੂੰ ਮੰਨਦੀ ਹਾਂ ਕਿ ਜਦੋਂ ਆਪਾਂ ਬੱਚੇ ਨੂੰ ਸਟਾਰਟਿੰਗ ਦੇ ਵਿੱਚੋਂ ਇੱਕੋ ਜਿਹਾ ਪੈਟਰਨ ਦਈਏ, ਉੱਥੇ ਬਹੁਤ ਜ਼ਿਆਦਾ ਬਰਡਨ ਆ, ਇੱਥੇ ਬਿਲਕੁਲ ਬਰਡਨ ਜੇ ਉਹਨਾਂ ਚੀਜ਼ਾਂ ਨੂੰ ਬੈਲੈਂਸ ਦੇ ਵਿੱਚ ਹੋਵੇ ਕਿ ਤੁਸੀਂ ਸਟਾਰਟਿੰਗ ਤੋਂ ਹੀ ਬੱਚੇ ਨੂੰ ਇੱਦਾਂ ਸਟਾਰਟ ਕਰੋ ਕਿ ਥੋੜ੍ਹਾ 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 ਅਤੇ ਐਂਡ ਤੱਕ ਉਹਨਾਂ ਨੂੰ, ਜਿਵੇਂ ਹੁਣ ਇੱਥੇ ਜਦੋਂ ਬੱਚੇ ਹਾਇਰ ਐਜੂਕੇਸ਼ਨ ਲਈ ਜਾਂਦੇ ਆ ਤਾਂ ਉਹਨਾਂ 'ਤੇ ਇੱਕਦਮ ਪ੍ਰੈਸ਼ਰ ਪੈ ਜਾਂਦਾ ਕਿ ਸਾਡੀਆਂ ਬਹੁਤ ਸਾਰੀਆਂ ਅਸਾਈਨਮੈਂਟਸ ਨੇ, ਬਹੁਤ ਸਾਰੀਆਂ ਚੀਜ਼ਾਂ ਚੱਲਦੀਆਂ ਨੇ।
ਹੂੰ ਹੂੰ ਬਰਡਨ ਨਹੀਂ ਹੈਗਾ ਯਾ। ਹਾਂ, ਸਡਨ ਬਰਡਨ, ਐਗਜ਼ੈਕਟਲੀ, ਹਾਂਜੀ।
ਅਤੇ ਉੱਥੇ ਆਪਣੇ ਤੁਹਾਨੂੰ ਪਤਾ ਹੀ ਆ ਵੀ ਥਰੂ ਆਊਟ ਦਾ ਜਦੋਂ ਤੱਕ ਤੁਸੀਂ ਸਟੱਡੀ ਕਰਦੇ ਹੋ, ਹਮੇਸ਼ਾ ਹੀ ਬਰਡਨ ਬਣਿਆ ਰਹਿੰਦਾ।
ਉਹ ਹਮੇਸ਼ਾ ਕਾਲਜ ਕਾਲਜ ਯੂਨੀਵਰਸਿਟੀ ਤੱਕ ਸੇਮ ਲੈਵਲ ਰਹਿੰਦਾ।
ਹਾਂਜੀ, ਕੁਛ ਚੀਜ਼ਾਂ ਉਹੀ ਜਿਵੇਂ ਤੁਸੀਂ ਕਿਹਾ ਕਿ ਪ੍ਰੋਨਸ ਐਂਡ ਕੌਨਸ ਹੁੰਦੇ ਆ, ਕੁਛ ਚੀਜ਼ਾਂ ਇੱਥੇ ਗੁੱਡ ਨੇ, ਕੁਛ ਉੱਥੇ ਗੁੱਡ ਨੇ, ਪਰ ਪਤਾ ਨਹੀਂ ਕਿ ਉਹ ਐਜੂਕੇਸ਼ਨ ਸਿਸਟਮ ਦੇ ਬਾਰੇ ਕੋਈ ਇੰਨੀ ਗੱਲ ਹੀ ਨਹੀਂ ਕਰਦਾ ਪਿਆ ਕਿ ਤੁਸੀਂ ਬੱਚਿਆਂ ਨੂੰ ਕਿੱਦਾਂ ਰੇਜ਼ ਕਰਨਾ ਆ, ਹੈ ਨਾ?
ਹਾਂ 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 ਉੱਥੇ ਗੜਨਾ ਕੀ ਕਰਦੇ, ਬਿਲਕੁਲ
ਹੁਣ ਪੇਰੈਂਟਸ ਆਉਂਦੇ ਆ ਸਾਡੇ ਕੋਲੇ, ਉਹ ਈਵਨ ਦੋ ਕਿ ਬੱਚਿਆਂ ਦੇ ਬਿਹੇਵੀਅਰਸ ਨੂੰ ਲੈ ਕੇ ਹੀ ਡਿਨਾਈ ਕਰ ਦਿੰਦੇ ਆ।
ਬਿਲਕੁਲ। ਓਕੇ।
ਸਾਡੇ ਕੋਲੇ ਬੱਚਾ ਆਉਂਦਾ ਤਾਂ ਉਹਦੇ ਬਿਹੇਵੀਅਰਸ ਡਿਫਰੈਂਟ ਹੁੰਦੇ ਆ।
ਓਕੇ।
ਉਹਨਾਂ ਨੂੰ ਆਪਾਂ ਸਕੂਲ ਦੇ ਵਿੱਚ ਕੁਛ ਵੀ ਉਹਨਾਂ ਨੂੰ ਤੁਸੀਂ ਸਿਖਾਉਂਦੇ ਹੋ, ਤਾਂ ਜੇ ਘਰੇ ਜਾ ਕੇ ਤੁਸੀਂ ਬੱਚੇ ਨੂੰ ਪੁੱਛਦੇ ਨਹੀਂ ਕੁਛ, ਉਹਦੇ 'ਤੇ ਵਰਕ ਨਹੀਂ ਕਰਦੇ, ਤਾਂ ਉਹ ਬਿਹਾਈਂਡ ਹੀ ਹੁੰਦਾ ਆ, ਰਾਈਟ?
ਨਹੀਂ ਕਰਦੇ, ਐਗਜ਼ੈਕਟਲੀ, ਹਾਂ, ਬਿਹਾਈਂਡ ਹੀ ਰਹਿ ਜਾਏਗਾ, ਬਿਲਕੁਲ।
ਉਹਨੇ ਅੱਗੇ ਪ੍ਰੋਗਰੈਸ ਨਹੀਂ ਕਰਨਾ।
ਹੂੰ ਹੂੰ
ਸੋ ਇੱਥੇ ਐਜੂਕੇਸ਼ਨ, ਐਜੂਕੇਟਰਸ ਦੇ ਨਾਲ ਨਾਲ ਪੇਰੈਂਟਸ ਦੀ ਵੀ ਇੱਕ ਜੋਬ ਬਣਦੀ ਆ ਕਿ ਤੁਸੀਂ ਬੱਚੇ ਨੂੰ ਦੇਖੋ।
ਹੂੰ
ਆਪਣੇ ਇੰਡੀਆ ਤਾਂ ਆਪਾਂ ਬੱਚਿਆਂ ਨੂੰ ਟਿਊਸ਼ਨਸ 'ਤੇ ਭੇਜਦੇ ਸੀ, ਕਿੰਨਾ ਮਤਲਬ ਮੋਮਸ ਨੇ ਜਿਹੜੀਆਂ ਉਹ ਇਸ ਉਹਦੇ ਵਿੱਚ ਹੀ ਬਿਜ਼ੀ ਰਹਿੰਦੀਆਂ ਸੀ।
ਬਿਲਕੁਲ, ਹਾਂਜੀ। ਐਫਰਟ ਲਗਾਉਂਦੇ ਸੀਗੇ ਵੀ ਹਾਂ, ਬਿਲਕੁਲ। ਸੋ ਹਾਂਜੀ ਅਮਨ, ਇਹ ਤਾਂ ਬਿਲਕੁਲ ਹੈਗਾ ਕਿ ਉੱਥੇ ਜਿਹੜੀ ਐਜੂਕੇਸ਼ਨ ਸੀਗੀ, ਉਹ ਇਕੱਲੇ ਬੱਚੇ ਦੀ ਨਹੀਂ ਸੀ ਹੁੰਦੀ, ਨਾਲ ਮਦਰ ਦੀ ਵੀ ਹੁੰਦੀ ਸੀ, ਹਨਾ?
ਬਿਲਕੁਲ, ਮਦਰਸ ਦੀ ਵੀ ਹੁੰਦੀ ਸੀ, ਬਿਲਕੁਲ।
ਸੋ ਮਦਰ ਨਾਲ ਟਿਊਸ਼ਨਸ ਤੇ ਜਾਣਾ ਜਾਂ ਖੁਦ ਸਟੱਡੀ ਕਰਵਾਉਣੀ, ਹਨਾ?
ਬਿਲਕੁਲ।
ਤੇ ਐਂਡ ਉਸ ਤੋਂ ਬਾਅਦ ਜਿਹੜੀ ਇੱਥੇ ਦੀ ਸਟੱਡੀ ਹੈਗੀ ਹੈ, ਸੋ ਜਿਸ ਤਰ੍ਹਾਂ ਕਿ ਹੁਣ ਆਪਾਂ ਅਗਰ ਇੰਡੀਆ ਦੀ ਗੱਲ ਕਰੀਏ, ਹਨਾ, ਉੱਥੇ ਇਕੱਲਾ ਬੱਚਾ ਨਹੀਂ ਸਟੱਡੀ ਕਰਦਾ ਹੁੰਦਾ, ਉੱਥੇ ਬੱਚੇ ਦੀ ਨਾਲ ਮਦਰ ਵੀ ਸਟੱਡੀ ਕਰ ਰਹੀ ਹੁੰਦੀ ਹੈ, ਹਨਾ?
ਬਿਲਕੁਲ।
ਬੱਚੇ ਨੂੰ ਲਾਈਕ ਸਕੂਲ 'ਚ ਕੀ ਹੋਮਵਰਕ ਮਿਲਿਆ, ਅਗਰ ਮਦਰ ਐਜੂਕੇਟਿਡ ਹੁੰਦੀ ਹੈ ਤਾਂ ਉਹ ਆਪ ਕਰਵਾਉਂਦੇ ਨੇ, ਅਗਰ ਉਹ ਐਜੂਕੇਟਿਡ ਨਹੀਂ ਹੈਗੇ ਤਾਂ ਉਹਦੀਆਂ ਟਿਊਸ਼ਨਸ ਲਗਾ ਦਿੰਦੇ ਨੇ, ਹਨਾ?
ਟਿਊਸ਼ਨਸ ਹੁੰਦੀਆਂ ਨੇ, ਬਿਲਕੁਲ।
ਹੁਣ ਇੱਥੇ I don't know ਵੀ ਇੱਥੇ ਦਾ ਮਾਹੌਲ ਡਿਫਰੈਂਟ ਹੈ, ਕਲਚਰ ਡਿਫਰੈਂਟ ਹੈ, ਕਿਉਂਕਿ ਪੇਰੈਂਟਸ ਤਾਂ ਆਪ ਇੰਨੇ ਬਿਜ਼ੀ ਹੁੰਦੇ ਨੇ।
ਬਿਜ਼ੀ ਨੇ, ਬਿਲਕੁਲ।
ਉਹ ਤਾਂ ਬੱਚਿਆਂ ਨੂੰ ਸਕੂਲ ਛੱਡ ਕੇ ਉਹਨਾਂ ਨੂੰ ਹੁੰਦਾ ਕਿ ਚਲੋ ਸ਼ੁਕਰ ਹੈ ਇੰਨੇ ਟਾਈਮ 'ਚ ਅਸੀਂ ਕੰਮ ਕਰ ਸਕਦੇ ਹਾਂ ਜਾਂ ਸਾਨੂੰ ਫ੍ਰੀ ਟਾਈਮ ਮਿਲਿਆ, ਹਨਾ? ਕਿਉਂਕਿ ਸਪੀਡ ਇੱਥੇ ਬਹੁਤ ਹਾਈ ਹੈ ਅਗਰ ਆਪਾਂ ਇੰਡੀਆ ਦਾ ਕੰਪੈਰੀਜ਼ਨ ਕਰੀਏ ਤਾਂ।
ਬਿਲਕੁਲ।
ਇਸ ਕਰਕੇ ਵੀ ਪੇਰੈਂਟਸ ਜਿਹੜੇ ਹੈਗੇ ਨੇ, ਮਤਲਬ ਉਹ ਇੰਨਾ ਜ਼ਿਆਦਾ ਸਟੱਡੀਜ਼ ਦੇ ਵਿੱਚ ਬੱਚਿਆਂ ਦੀ ਇੰਟਰਸਟ ਹੀ ਨਹੀਂ ਪੇ ਕਰਦੇ।
ਜੀ, ਇੱਕ ਮੈਂ ਹੋਰ ਗੱਲ ਇੱਥੇ ਨੋਟ ਕੀਤੀ ਹੈ ਕਿ ਜਦੋਂ ਜਿਵੇਂ ਆਪਣੇ ਪੀਟੀਐਮਸ ਕਹਿ ਦਿੰਦੇ ਸੀ, ਪੇਰੈਂਟਸ ਟੀਚਰ ਮੀਟਿੰਗ, ਇੱਥੇ ਕਾਨਫਰੰਸਸ 'ਤੇ ਆਪਾਂ ਜਾਂਦੇ ਹਾਂ, ਉੱਥੇ ਆਪਣੇ ਟੀਚਰ ਮੈਨੂੰ ਲੱਗਦਾ ਕਿ ਉਹ ਐਗਜ਼ੈਕਟ ਵਰਡਾਂ ਦੇ ਵਿੱਚ ਕਹਿ ਦਿੰਦੇ ਸੀ ਕਿ ਤੁਹਾਡੇ ਬੱਚਾ ਇੱਥੇ ਇੱਦਾਂ ਆ, ਉਹਦੇ ਬਿਹੇਵੀਅਰਸ ਇੱਦਾਂ ਨੇ, ਜਾਂ ਉਹ ਆਹ ਵਾਲੇ ਸਬਜੈਕਟ ਦੇ ਵਿੱਚ ਬਿਹਾਈਂਡ ਆ, ਕੁਛ ਵੀ।
ਹੂੰ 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 ਹੂੰ
ਤੁਸੀਂ ਇੱਥੇ ਜਾਂਦੇ ਹੋ ਟੀਚਰਸ ਕੋਲੇ, ਉਹ ਸਿਰਫ ਤੁਹਾਨੂੰ ਇੱਕੋ ਗੱਲ ਕਹਿੰਦੇ ਆ, "He or she is really good," right?
ਕਿ ਬੱਚਾ ਗੁੱਡ ਹੈ। ਯਾ, ਬਿਲਕੁਲ।
ਤੇ ਐਪਰੀਸ਼ੀਏਟ ਕਰਦੇ ਆ। ਪਰ ਕੁਐਸਚਨ ਮਾਰਕ ਇਹ ਹੁੰਦਾ ਕਿ ਸਾਨੂੰ ਸਾਡੇ ਬੱਚੇ ਬਾਰੇ ਪਤਾ, ਸਾਨੂੰ ਸਾਡੇ ਬੱਚੇ ਦੇ ਬਿਹੇਵੀਅਰਸ ਦਾ ਵੀ ਪਤਾ ਹੁੰਦਾ ਆ ਪੇਰੈਂਟਸ ਨੂੰ, ਤੇ ਇਹ ਵੀ ਪਤਾ ਹੁੰਦਾ ਕਿ ਤੁਹਾਡਾ ਬੱਚਾ ਸਟੱਡੀ ਦੇ ਵਿੱਚ ਕਿੱਦਾਂ ਆ, ਜਿਹੜੇ ਸਪੈਸ਼ਲੀ ਉਹ ਪੇਰੈਂਟਸ ਜਿਹੜੇ ਬੱਚੇ ਵੱਲ ਥੋੜ੍ਹਾ ਧਿਆਨ ਦਿੰਦੇ ਆ।
ਪਤਾ ਹੁੰਦਾ। ਹੂੰ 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 ਬਿਲਕੁਲ।
ਅਦਰਵਾਈਜ਼ ਜਿਹੜੇ ਬਿਜ਼ੀ ਨੇ, I don't ਥਿੰਕ ਸੋ ਕਿ ਉਹਨਾਂ ਨੂੰ ਕੁਛ ਇੱਦਾਂ ਦਾ ਫੀਲ ਵੀ ਹੁੰਦਾ ਹੋ।
ਉਹ ਫੀਲ ਵੀ ਹੁੰਦਾ ਕਿ ਹਾਂ, ਬੱਚਿਆਂ ਬਾਰੇ ਪੁੱਛਣਾ ਅਸੀਂ।
ਪਰ ਇੱਦਾਂ ਹੀ ਰੀਸੈਂਟਲੀ ਜਿਵੇਂ ਅਸੀਂ ਆਪਣੇ ਸਾਡੀ ਡਾਟਰ ਦੀ ਕਾਨਫਰੰਸ 'ਤੇ ਗਏ ਅਤੇ ਉਹ ਸਾਨੂੰ ਕਹਿੰਦੀ ਕਿ like she is really good, she is brilliant, ਅਤੇ ਉਹਦੇ ਪਾਪਾ ਕਹਿੰਦੇ ਕਿ I know like how she is behaving or what she is doing at home.
ਹੂੰ ਹੂੰ
And then ਉਹ ਕਹਿੰਦੀ ਕਿ ਤੁਸੀਂ ਕਹਿਣਾ ਕੀ ਚਾਹੁੰਦੇ ਹੋ, ਰਾਈਟ, ਵੀ ਤੁਸੀਂ ਕੀ ਪੁੱਛਣਾ ਚਾਹੁੰਦੇ ਹੋ? ਇਹ ਕਹਿੰਦੇ ਮੈਨੂੰ ਇਹ ਦੱਸੋ ਕਿ ਮੇਰਾ ਬੱਚਾ ਕਿੱਥੇ ਲੈਕ ਕਰਦਾ ਪਿਆ, ਜਾਂ ਉਹਦੇ ਆਹ ਵਾਲੇ ਬਿਹੇਵੀਅਰ ਉਹ ਘਰ ਸ਼ੋਅ ਕਰਦੀ ਹੈ, ਇੱਥੇ ਨਹੀਂ ਕਰਦੀ।
ਹੂੰ ਹੂੰ
ਫਿਰ ਉਹ ਟੀਚਰ ਕਹਿੰਦੀ ਹਾਂ, ਉਹ ਥੋੜ੍ਹਾ ਇੱਥੇ ਕਰਦੀ ਆ। ਮਤਲਬ ਆਪਾਂ ਨੂੰ ਐਗਜ਼ੈਕਟ ਵਰਡਸ ਦੇ ਵਿੱਚ ਉਹ ਚੀਜ਼ਾਂ ਨਹੀਂ ਦੱਸਦੇ। ਤਾਂ ਆਪ ਇੱਥੇ ਦੇ ਮਤਲਬ ਪੇਰੈਂਟਿੰਗ ਨੂੰ, ਇੱਥੇ ਦੇ ਐਜੂਕੇਸ਼ਨ ਸਿਸਟਮ ਦੇ ਵਿੱਚ ਮੈਨੂੰ ਇਹ ਸਭ ਤੋਂ ਵੱਡੀ ਪ੍ਰੋਬਲਮ ਲੱਗਦੀ ਆ ਕਿ ਪੇਰੈਂਟਸ ਵੀ ਜਾ ਕੇ ਨਹੀਂ ਕੋਈ ਡਾਇਰੈਕਟ ਕੁਐਸਚਨ ਕਰਦਾ ਤੇ ਅੱਗੋਂ ਟੀਚਰ ਵੀ ਤੁਹਾਨੂੰ ਉਵੇਂ ਦਾ ਆਨਸਰ ਨਹੀਂ ਕਰਦੇ।
ਹੂੰ ਹੂੰ ਕੁਐਸਚਨ ਕਰਦਾ ਹੈ। ਹੂੰ ਹੂੰ ਹੁਣ ਅਮਨ, ਇਹਦੇ ਵਿੱਚ ਕੁਛ ਹੱਦ ਤੱਕ ਮੈਂ ਐਗਰੀ ਕਰਦੀ ਹਾਂ, ਕੁਛ ਹੱਦ ਤੱਕ ਮੈਂ ਡਿਸਐਗਰੀ ਵੀ ਕਰਦੀ ਹਾਂ। ਉਹਦਾ ਕਾਰਨ ਇਹ ਹੈਗਾ ਕਿ ਕਈ ਵਾਰ ਨਾ ਬੱਚਿਆਂ ਦਾ ਬਿਹੇਵੀਅਰ ਹੀ ਇਸ ਤਰ੍ਹਾਂ ਦਾ ਹੁੰਦਾ ਹੈ, ਹਨਾ?
ਹੂੰ ਜੀ
ਕਿਉਂਕਿ ਜਿਵੇਂ ਹੁਣ ਮੈਂ ਆਟਿਸਟਿਕ ਬੱਚਿਆਂ ਨਾਲ ਕੰਮ ਕਰਦੀ ਹਾਂ, ਨਿਊਰੋ ਡਾਇਵਰਜੈਂਟ ਬੱਚਿਆਂ ਨਾਲ ਕੰਮ ਕਰਦੀ ਹਾਂ, ਸਪੈਸ਼ਲ ਨੀਡ ਬੱਚਿਆਂ ਨਾਲ ਕੰਮ ਕਰਦੀ ਹਾਂ।
ਜੀ
ਕਈ ਵਾਰ ਜਿਹੜੇ ਬੱਚੇ ਹੁੰਦੇ ਨੇ, ਉਹ ਸਕੂਲ 'ਚ ਵੈਲ ਬਿਹੇਵਡ ਰਹਿੰਦੇ ਨੇ, ਹਨਾ?
ਜੀ
ਪਰ ਉਹ ਘਰੇ ਆ ਕੇ ਉਹਨਾਂ ਦੇ ਵਿੱਚ ਇੱਕ ਕੰਫਰਟੇਬਲ ਜ਼ੋਨ ਆ ਜਾਂਦੀ ਹੈ, ਹਨਾ, ਵੀ ਮੇਰੇ ਪੇਰੈਂਟਸ ਨੇ, ਇਹਨਾਂ ਨੇ ਕਿਹੜਾ ਕੁਛ ਕਹਿਣਾ ਹੈ।
ਹੂੰ
ਸੋ ਉੱਥੇ ਡਿਫਰੈਂਟ ਬਿਹੇਵ ਕਰਦੇ ਨੇ। ਤਾਂ ਕਈ ਵਾਰ ਇਹ ਵੀ ਕਾਰਨ ਹੋ ਸਕਦਾ ਕਿ ਲਾਈਕ ਉਹ ਬੱਚੇ ਜਿਹੜੇ ਟੀਚਰ ਸਾਹਮਣੇ ਉਹਨਾਂ ਨੇ ਗੁੱਡ ਬਿਹੇਵ ਕੀਤਾ ਤੇ ਟੀਚਰ ਨੂੰ ਤਾਂ ਲੱਗਣਾ ਹੀ ਹੈ ਕਿਉਂਕਿ ਮੇਰੇ ਬੇਟੇ ਨਾਲ ਵੀ ਇਸ ਤਰ੍ਹਾਂ ਹੀ ਹੁੰਦਾ। ਮੈਂ ਜਦੋਂ ਉਹਦੀਆਂ ਕਲਾਸਿਸ 'ਚ ਜਾਂਦੀ ਹਾਂ, ਕਾਨਫਰੰਸਿਸ 'ਚ ਜਾਂਦੀ ਹਾਂ, ਤਾਂ ਉਹਦੇ ਵਧੀਆ ਮਾਰਕਸ ਹੁੰਦੇ ਨੇ, ਐਵਰੀ ਟਾਈਮ ਵਧੀਆ ਮਾਰਕਸ ਹੁੰਦੇ ਨੇ ਐਂਡ ਉਹਦੇ ਗ੍ਰੇਡਸ ਵੀ ਮੈਚ ਕਰ ਰਹੇ ਹੁੰਦੇ ਨੇ।
ਹੂੰ ਹੂੰ
ਤਾਂ ਕਿਤੇ ਨਾ ਕਿਤੇ ਕਿਉਂਕਿ ਜਦ ਤੱਕ ਟੀਚਰ ਨੂੰ ਲੱਗਿਆ ਹੀ ਨਹੀਂ ਹੈਗਾ ਕਿ ਤੁਹਾਡੇ ਬੱਚੇ 'ਚ ਕੋਈ ਇਸ਼ੂ ਆ ਰਿਹਾ। ਫੋਰ ਐਗਜ਼ਾਮਪਲ, ਅਗਰ ਬੱਚਾ ਤੁਹਾਨੂੰ ਪਤਾ ਹੈ ਉਹ ਡਿਸਟਰੈਕਟ ਹੁੰਦਾ, ਸਾਰੇ ਬੱਚੇ ਡਿਸਟਰੈਕਟ ਹੁੰਦੇ ਨੇ, ਆਪਾਂ ਵੀ ਡਿਸਟਰੈਕਟ ਹੋ ਜਾਂਦੇ ਹਾਂ ਬਹੁਤ ਸਾਰੀਆਂ ਚੀਜ਼ਾਂ ਤੋਂ।
ਹੂੰ
ਮੰਨ ਲਓ ਬੱਚਾ ਡਿਸਟਰੈਕਟ ਹੁੰਦਾ ਤਾਂ ਉਹਦੇ ਜਿਹੜੇ ਗ੍ਰੇਡਸ ਨੇ, ਉੱਥੋਂ ਸਾਨੂੰ ਪਤਾ ਲੱਗ ਜਾਂਦਾ ਕਿ ਇਹ ਨਹੀਂ ਵੈਲ ਪਲੇ ਕਰ ਰਿਹਾ ਸਕੂਲ ਦੇ ਵਿੱਚ, ਹਨਾ?
ਬਿਲਕੁਲ। ਹੂੰ
ਪਰ ਜਦੋਂ ਉਹਦੇ ਗ੍ਰੇਡਸ ਅੱਛੇ ਨੇ, ਘਰੇ ਉਹਨੇ ਸ਼ਰਾਰਤਾਂ ਕਰਨੀਆਂ ਨੇ, ਪਰ ਸਕੂਲ ਜਾ ਕੇ ਉਹ ਵੈਲ ਬਿਹੇਵਡ ਰਹਿੰਦਾ, ਤਾਂ ਉਹਦੇ 'ਚ ਕੋਈ ਪ੍ਰੋਬਲਮ ਵੀ ਨਹੀਂ। ਬਟ ਜਿਵੇਂ ਹੁਣ ਕਿ ਮੇਰੇ ਫਰੈਂਡ ਹੈਗੇ ਨੇ ਜਿਹੜੇ ਸਕੂਲ ਸਿਸਟਮ ਵਿੱਚ ਕੰਮ ਕਰਦੇ ਨੇ, ਉਹ ਜਿਵੇਂ ਲਾਈਕ ਕਈ ਵਾਰ ਦੱਸਦੇ ਹੁੰਦੇ ਨੇ ਕਿ ਓਕੇ ਵੀ ਸਾਨੂੰ ਅਸੀਂ ਨਹੀਂ ਦੱਸ ਸਕਦੇ ਬੱਚੇ ਦਾ ਐਗਜ਼ੈਕਟ ਬਿਹੇਵੀਅਰ ਬਾਰੇ।
ਜੀ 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 ਜੀ।
ਹੁਣ ਇਹਦੇ ਪਿੱਛੇ ਕੀ ਰਾਜ ਹੈ, ਉਹ ਸਾਨੂੰ ਨਹੀਂ ਪਤਾ, ਪਰ ਸ਼ਾਇਦ ਤੁਸੀਂ ਇਸ ਚੀਜ਼ ਨੂੰ ਦੱਸ ਸਕਦੇ ਹੋ ਕਿ ਲਾਈਕ ਤੁਸੀਂ ਬੱਚੇ ਦੀ ਪਰਸਨੈਲਿਟੀ ਜੋ ਹੁੰਦੀ ਹੈ ਐਗਜ਼ੈਕਟਲੀ ਉਹ ਦੱਸਦੇ ਹੋ, ਜਾਂ ਤੁਹਾਡੇ ਤੇ ਕੁਝ ਰਿਸਟ੍ਰਿਕਸ਼ਨਸ ਹੁੰਦੀਆਂ ਨੇ ਕਿ ਤੁਸੀਂ ਕੁਝ ਪੁਆਇੰਟਸ ਨੂੰ ਨਹੀਂ ਦੱਸਣਾ ਹੁੰਦਾ। ਸੋ ਉਹ ਮੇਬੀ I think ਤੁਸੀਂ ਉਹਨੂੰ ਜ਼ਿਆਦਾ ਕਲੈਰੀਫਾਈ ਕਰ ਸਕਦੇ ਹੋ।
ਹਾਂਜੀ, ਬਿਲਕੁਲ ਸਹੀ। ਇੱਥੇ ਬਹੁਤ ਸਾਰੇ ਐਵੇਂ ਦੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਨਹੀਂ ਦੱਸ ਸਕਦੇ, ਹੈ ਨਾ, ਓਪਨਲੀ ਨਹੀਂ ਦੱਸ ਸਕਦੇ। ਅਤੇ ਉਹੀ ਗੱਲ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਪੇਰੈਂਟਸ ਵੀ ਡਿਨਾਈ ਕਰ ਦਿੰਦੇ ਆ ਟੋਟਲੀ ਕਿ ਸਾਡਾ ਬੱਚਾ ਤਾਂ ਇੱਦਾਂ ਕਰਦਾ ਹੀ ਨਹੀਂ।
ਹੂੰ
ਜਿਵੇਂ ਤੁਸੀਂ ਕਿਹਾ ਕਿ ਬੱਚਾ ਸਕੂਲ ਦੇ ਵਿੱਚ ਗੁੱਡ ਬਿਹੇਵ ਕਰਦਾ ਹੋ ਸਕਦਾ ਅਤੇ ਘਰ ਜਾ ਕੇ ਉਹਨੂੰ ਇੱਕ ਕੰਫਰਟ ਜ਼ੋਨ ਮਿਲਦੀ ਆ, ਪੇਰੈਂਟਸ ਹੁੰਦੇ ਆ ਅਤੇ ਕੁਛ ਕਹਿੰਦੇ ਨਹੀਂ।
ਓਕੇ। ਹੂੰ ਹੂੰ
ਪਰ ਮੈਂ ਇਸ ਚੀਜ਼ ਤੋਂ ਬਿਲਕੁਲ ਉਲਟ ਸੋਚਦੀ ਹਾਂ ਕਿ ਬੱਚੇ ਮੇਬੀ ਸਮਟਾਈਮਸ ਘਰੇ ਜਾ ਕੇ ਬਹੁਤ ਵਧੀਆ ਬਿਹੇਵ ਕਰਦੇ ਨੇ, ਸਕੂਲ ਦੇ ਵਿੱਚ ਨਹੀਂ।
ਹੂੰ ਹੂੰ ਨਹੀਂ ਕਰਦਾ, ਓਕੇ।
ਉਹ ਇੱਦਾਂ ਕਿਉਂਕਿ ਲਾਈਕ ਇੱਥੇ ਟੀਚਰ ਘੂਰ ਨਹੀਂ ਸਕਦੇ, ਇੱਥੇ ਟੀਚਰ ਤੁਹਾਨੂੰ ਸ਼ਾਊਟ ਨਹੀਂ ਕਰ ਸਕਦੇ, ਸਕਰੀਮ ਨਹੀਂ ਕਰ ਸਕਦੇ।
ਹੂੰ ਓਕੇ।
ਆਪਣੇ ਇੰਡੀਆ ਟੋਟਲੀ ਡਿਫਰੈਂਟ ਸੀ, ਬੱਚਿਆਂ ਨੂੰ ਮਾਰ ਵੀ ਦਿੱਤਾ ਜਾਂਦਾ ਸੀ, ਉੱਚੀ ਵੀ ਬੋਲ ਦਿੱਤਾ ਜਾਂਦਾ ਸੀ।
ਹੂੰ ਹੂੰ ਡਿਫਰੈਂਟ ਨੇ ਯਾ। ਹੂੰ ਹੂੰ
ਪਰ ਇੱਥੇ ਸਕੂਲ ਸਿਸਟਮ ਦੇ ਵਿੱਚ ਇਹ ਚੀਜ਼ਾਂ ਬਿਲਕੁਲ ਨਹੀਂ ਹੁੰਦੀਆਂ ਅਤੇ ਬੱਚੇ ਇੰਨੇ ਜਾ ਕੇ ਇੰਨੇ ਜ਼ਿਆਦਾ ਹੋ ਜਾਂਦੇ ਆ ਕਿ ਉਹਨਾਂ ਨੂੰ ਲੱਗਦਾ ਆ ਕਿ ਸਾਨੂੰ ਕਿਹੜਾ ਕਿਸੇ ਨੇ ਕੁਛ ਕਹਿਣਾ ਆ।
ਓਕੇ। ਮਤਲਬ ਉਹਨਾਂ ਨੂੰ ਸਕੂਲ ਆ ਕੇ ਫਰੀਡਮ ਮਿਲਦੀ ਹੈ।
ਉਹ ਹਾਂਜੀ, ਇੱਥੇ ਆ ਕੇ ਉਹ ਫਰੀਡਮ, ਹਾਂਜੀ।
ਓਕੇ ਓਕੇ।
ਅਤੇ ਈਵਨ ਦੋ ਲਾਸਟ ਥੋੜ੍ਹੇ ਮੰਥ ਪਹਿਲਾਂ ਸਾਡੇ ਨਾਲ ਹੀ ਇੰਸੀਡੈਂਸ ਹੋਇਆ ਆ ਅਤੇ ਪੇਰੈਂਟਸ ਡਿਨਾਈ ਕਰਦੇ ਸੀ ਕਿ ਬੱਚਾ ਨਹੀਂ ਇੱਦਾਂ ਕਰਦਾ, ਨਹੀਂ, ਕਿਉਂਕਿ ਘਰ ਸਟ੍ਰਿਕਟ ਪੇਰੈਂਟਿੰਗ ਸੀਗੀ, ਮਾਹੌਲ ਸੀਗਾ।
ਹੂੰ ਹੂੰ ਮਾਹੌਲ ਸੀਗਾ। ਹੂੰ ਹੂੰ
ਅਤੇ ਇੱਥੇ ਆ ਕੇ ਜਦੋਂ ਬੱਚਾ ਉਵੇਂ ਦੇ ਬਿਹੇਵੀਅਰ ਸ਼ੋਅ ਕਰਦਾ ਸੀ, ਅਸੀਂ ਉਹਨਾਂ ਨਾਲ ਗੱਲ ਕੀਤੀ, ਉਹਨਾਂ ਤੋਂ ਪੁੱਛਿਆ ਤਾਂ ਉਹ ਕਹਿੰਦੇ ਨਹੀਂ ਜੀ, ਕਿ ਉਹ ਇੱਦਾਂ ਨਹੀਂ ਕਰਦਾ, ਇੱਦਾਂ ਨਹੀਂ ਕਰਦਾ।
ਹੂੰ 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 ਹੂੰ
ਤਾਂ ਸਾਡੇ thank God ਕਿ ਸਾਡੇ ਇੱਕ ਆਬਜ਼ਰਵੇਸ਼ਨ ਰੂਮ ਆ ਜਿਹਦੇ ਵਿੱਚ ਬੈਠ ਕੇ ਉਹਨਾਂ ਨੇ ਬੱਚੇ ਨੂੰ 2 ਦਿਨ ਓਬਜ਼ਰਵ ਕੀਤਾ ਅਤੇ ਫਿਰ ਉਹਨਾਂ ਨੂੰ ਪਤਾ ਲੱਗਿਆ ਉਹ ਓਕੇ ਕਿ ਪੇਰੈਂਟਸ ਸਹੀ, ਟੀਚਰ ਸਹੀ ਕਹਿੰਦੇ ਆ ਕਿ ਇੱਦਾਂ ਕਰਦੇ ਆ ਬੱਚੇ।
ਹੂੰ ਹੂੰ ਓਕੇ। ਬੱਚਾ। ਹੂੰ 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 ਓਕੇ।
ਪਰ ਫਿਰ ਗੱਲ ਉਹੀ ਹੋ ਜਾਂਦੀ ਹੈ ਕਿ ਡਿਫਰੈਂਟ ਲਾਈਕ ਜਿਵੇਂ ਹੁਣ ਮਾਹੌਲ ਹੋ ਜਾਂਦਾ ਅਤੇ ਆਪਾਂ ਜਦੋਂ ਪੜ੍ਹਦੇ ਸੀ ਉਹ ਲਾਈਕ ਹੁਣ ਆਪਾਂ ਤਾਂ ਗੱਲ ਕਰ ਰਹੇ ਹਾਂ ਅੱਜ ਤੋਂ 10-11 ਸਾਲ ਪਹਿਲਾਂ ਦੀ, ਰਾਈਟ?
ਮਾਹੌਲ ਹੋ ਗਿਆ ਯਾ। ਹਾਂ ਹਾਂ। ਹੂੰ ਹੂੰ ਪਹਿਲਾਂ ਦੀ ਯਾ।
ਹੁਣ ਤਾਂ ਬਹੁਤ ਸਾਰੀਆਂ ਚੀਜ਼ਾਂ ਚੇਂਜ ਨੇ, ਪਰ ਫਿਰ ਵੀ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਬੱਚੇ ਨੂੰ ਤੁਸੀਂ ਇੰਨੀ ਫਰੀਡਮ ਵੀ ਨਾ ਦਿਓ ਅਤੇ ਇੰਨਾ ਸਟ੍ਰਿਕਟ ਉਹ ਵੀ ਨਾ ਕਰੋ।
ਹੂੰ ਹੂੰ ਸਟ੍ਰਿਕਟ ਵੀ ਨਾ ਰੱਖੋ, ਬਿਲਕੁਲ ਬਿਲਕੁਲ
ਅਤੇ ਜਿਹੜੇ ਐਜੂਕੇਟਰਸ ਨੇ ਉਹਨਾਂ ਦਾ ਇੱਕ ਸਪੈਸ਼ਲ ਇਹ ਰੋਲ ਹੁੰਦਾ ਆ ਕਿ ਤੁਸੀਂ ਉਹਦੀ ਇੱਕ ਜੋ ਹੈ ਉਹਦੀ ਉਹੀ ਪਿਕਚਰ ਸ਼ੋਅ ਕਰੋ ਤਾਂ ਕਿ ਪੇਰੈਂਟਸ ਵੀ ਉਸ ਚੀਜ਼ 'ਤੇ, ਹਾਂਜੀ, ਪੇਰੈਂਟਸ ਉਸ ਚੀਜ਼ 'ਤੇ ਕੰਮ ਕਰ ਸਕਣ।
ਬਿਲਕੁਲ। ਜਿਸ ਤਰ੍ਹਾਂ ਕਿ ਇੰਡੀਆ 'ਚ ਕਰਦੇ ਸੀਗੇ। ਹਾਂ, ਕੰਮ ਕਰ ਬਿਲਕੁਲ, ਕਿਉਂਕਿ ਦੇਖੋ, ਐਜੂਕੇਟਰਸ ਨੇ ਜਿਹੜੇ, ਉਹੀ ਤਾਂ ਅਗਲੀ ਬੱਚੇ ਦੀ ਲਾਈਫ ਬਣਾਉਣ ਵਾਲੇ ਨੇ, ਹਨਾ?
ਬਿਲਕੁਲ ਬਿਲਕੁਲ।
ਸੋ ਜੇ ਅਗਰ ਬੇਸ ਹੀ ਸਹੀ ਨਹੀਂ ਬਣਿਆ ਤਾਂ ਉਹ ਕਿਵੇਂ ਉੱਥੇ ਕਿਵੇਂ ਅਸੀਂ ਇਮਾਰਤ ਨੂੰ ਖੜਾ ਕਰ ਸਕਦੇ ਹਾਂ?
ਖੜਾ ਕਰਦੇ।
ਸੋ ਅਗਰ ਟੀਚਰਸ ਨਹੀਂ ਦੱਸਣਗੇ, ਹਨਾ, ਨਹੀਂ ਸਹੀ ਰਾਹ ਦਿਖਾਣਗੇ, ਤਾਂ ਆਪਾਂ ਜਿਹੜੇ ਬੱਚਿਆਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਜਾਂ ਜਿਹੜੇ ਵੀ ਕੋਈ ਵੀਕ ਪੁਆਇੰਟਸ ਨੇ, ਉਹਨਾਂ ਨੂੰ ਕਰੈਕਟ ਕਿਵੇਂ ਕਰ ਸਕਦੇ ਹਾਂ?
ਹੂੰ ਜੀ।
ਹੁਣ ਇਹ ਚੀਜ਼ ਇੰਡੀਆ ਗੁੱਡ ਸੀਗੀ, ਹਨਾ?
ਹਾਂਜੀ।
ਇੰਡੀਆ 'ਚ ਜਿਹੜੇ ਟੀਚਰ ਸੀਗੇ, ਸੋ ਜਦੋਂ ਪੀਟੀਐਮ ਹੁੰਦੀ ਸੀਗੀ ਤਾਂ ਉਹ ਬੜਾ ਲਾਈਕ ਬੱਚੇ ਬਾਰੇ, ਹਨਾ, ਕਿ ਬੱਚੇ ਨੂੰ ਇਸ ਸਬਜੈਕਟ ਤੇ ਵਰਕ ਕਰਨ ਦੀ ਲੋੜ ਹੈ, ਇਸ ਸਬਜੈਕਟ ਤੇ ਵਰਕ ਕਰਨ ਦੀ ਲੋੜ ਹੈ, ਜਦ ਬੱਚਾ ਇਹ ਬਿਹੇਵੀਅਰ ਸ਼ੋ ਕਰਦਾ ਤਾਂ ਘਰ ਜਾ ਕੇ ਪੇਰੈਂਟਸ ਉਸ ਚੀਜ਼ ਤੇ ਵਰਕ ਕਰਦੇ ਸੀਗੇ, ਹਨਾ?
ਬਿਲਕੁਲ। ਹਾਂਜੀ। ਬਿਲਕੁਲ। ਵਰਕ ਕਰਦੇ ਸੀ, ਹਾਂਜੀ।
ਸੋ ਮਤਲਬ ਇੱਕ ਐਜ਼ ਅ ਟੀਮ ਵਰਕ ਕਰਦੇ ਸੀ, ਟੀਚਰਸ ਪਲੱਸ ਪੇਰੈਂਟਸ। ਪਰ ਇੱਥੇ ਸ਼ਾਇਦ ਉਹੀ ਕਮੀ ਹੈ ਵੀ ਇੱਥੇ ਟੀਚਰਸ ਤਾਂ ਵਿਚਾਰੇ ਬਹੁਤ ਐਫਰਟ ਲਗਾਉਂਦੇ ਨੇ, ਹਨਾ, ਤੇ ਕੁਛ ਆਪਣੇ ਹਰ ਪ੍ਰੋਫੈਸ਼ਨ ਦੇ ਪ੍ਰੋਟੋਕੋਲਸ ਹੁੰਦੇ ਨੇ।
ਬਿਲਕੁਲ। ਐਫਰਟਸ ਕਰਦੇ ਆ, ਹਾਂਜੀ।
ਕੁਛ ਚੀਜ਼ਾਂ ਨੂੰ ਅਸੀਂ ਲਾਈਕ ਪ੍ਰਾਈਵੇਸੀ ਕਰਕੇ ਨਹੀਂ ਦੱਸ ਸਕਦੇ, ਓਪਨਲੀ ਨਹੀਂ ਦੱਸ ਸਕਦੇ, ਹਨਾ, ਕੁਛ ਚੀਜ਼ਾਂ ਨੂੰ ਅਸੀਂ ਦੱਸ ਸਕਦੇ ਹਾਂ।
ਪ੍ਰੋਟੋਕੋਲਸ ਹੁੰਦੇ ਆ, ਬਿਲਕੁਲ। ਓਪਨਲੀ ਨਹੀਂ ਦੱਸ ਸਕਦੇ, ਹਾਂਜੀ, ਬਿਲਕੁਲ।
ਸੋ ਚਲੋ ਅਗਰ ਉਹਨਾਂ ਦੇ ਆਪਣੇ ਪ੍ਰੋਟੋਕੋਲਸ ਨੇ, ਬਟ ਐਜ਼ ਅ ਪੇਰੈਂਟ ਸਾਨੂੰ ਵੀ ਜਿਹੜੇ ਟੀਚਰਸ ਨੇ, ਐਜੂਕੇਟਰਸ ਨੇ, ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਹੈ।
ਹਾਂਜੀ। ਹਾਂਜੀ, ਤੁਹਾਡੀ ਗੱਲ ਨਾਲ ਮੈਂ ਬਿਲਕੁਲ ਐਗਰੀ ਕਰਦੀ ਹਾਂ ਤੇ ਇੱਕ ਮੈਨੂੰ ਇੱਥੇ ਗੁਰਬਾਣੀ ਦੀ ਬੜੀ ਵਧੀਆ ਤੁਕ ਯਾਦ ਆ ਰਹੀ ਆ ਕਿ ਆਪਣੇ ਕਹਿੰਦੇ ਨੇ ਜਿਹੜੀ ਬੱਚੇ ਦੀ ਪਹਿਲੀ ਗੁਰੂ ਹੁੰਦੀ ਆ, ਉਹ ਮਾਂ ਹੁੰਦੀ ਆ, ਫਿਰ ਉਹਦੇ ਮਤਲਬ ਪਾਪਾ, ਡੈਡਾ ਜੋ ਵੀ ਆਪਾਂ ਕਹਿੰਦੇ ਆ, ਤੇ ਉਸ ਤੋਂ ਬਾਅਦ ਆਪਣੇ ਤੀਜੇ ਆਉਂਦੇ ਆ ਸਕੂਲ ਐਜੂਕੇਟਰਸ, ਹੈ ਨਾ?
ਸਕੂਲ ਐਜੂਕੇਟਰਸ, ਬਿਲਕੁਲ।
ਜੇ ਆਪਣੇ ਮਤਲਬ ਇਹ ਤਿੰਨੋਂ ਹੀ ਇੱਕ ਦੂਸਰੇ ਨਾਲ ਮਿਲ ਕੇ ਕੰਮ ਕਰਨ ਤਾਂ ਤੁਸੀਂ ਦੇਖੋ ਬੱਚੇ ਦੀ ਕਿੰਨੀ ਵਧੀਆ ਗਰੋਥ ਹੁੰਦੀ ਆ।
ਬਿਲਕੁਲ, ਕਿੰਨੇ ਵਾਰੀ ਗਰੋਥ ਹੋਵੇ ਯਾ।
ਤੇ ਹੁਣ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੁੰਦੀ ਹਾਂ, ਜਿਵੇਂ ਹੁਣ ਤੁਸੀਂ ਡਾਕਟਰ ਬਣੇ, ਡਾਕਟਰ ਬਣਨ ਲਈ ਗਏ ਤਾਂ ਤੁਸੀਂ ਇੱਕ ਐਜੂਕੇਸ਼ਨ ਸਿਸਟਮ ਦੇ ਅੰਡਰ ਨਾ, ਜੇ ਟੀਚਰ ਹੀ ਬੱਚੇ ਨੂੰ ਇੰਨਾ ਵਧੀਆ ਗਾਈਡ ਕਰੇ, ਟੀਚਰ, ਆਪਾਂ ਇਹ ਨਹੀਂ ਕਹਿੰਦੇ ਟੀਚਰ ਦੀ ਖੁਦ ਦੀ ਫੈਮਿਲੀ ਆ, ਟੀਚਰ ਦੀ ਖੁਦ ਦੀ ਲਾਈਫ ਆ, ਹਨਾ, ਪਰ ਜੇ ਉਹ ਜਦੋਂ ਸਕੂਲ ਦੇ ਵਿੱਚ ਆ ਤਾਂ ਉਹਦੇ ਉਹ ਬੱਚੇ ਸਾਰੇ ਉਹਦੇ ਖੁਦ ਆਪਦੇ ਬੱਚੇ ਹੁੰਦੇ ਆ, ਰਾਈਟ?
ਬਿਲਕੁਲ, ਹਾਂਜੀ, ਬਿਲਕੁਲ। ਗਾਈਡ ਨਹੀਂ ਕਰਦੇ, ਹਾਂ। ਬਿਲਕੁਲ। ਹੂੰ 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 ਹੂੰ
ਤੇ ਜੇ ਉਹ ਆਪਣੇ ਉਹਦੇ ਪੇਰੈਂਟਸ ਨਾਲ ਇੰਨੀ ਵਧੀਆ ਡਾਇਰੈਕਟ ਕਨਵਰਸੇਸ਼ਨ ਕਰੇ, ਉਹ ਬੱਚੇ ਬਾਰੇ ਪੂਰੀ ਗੱਲ ਦੱਸੇ, ਤਾਂ ਮੈਨੂੰ ਲੱਗਦਾ ਕਿ ਬੱਚੇ ਇੱਕ ਬੜੇ ਵਧੀਆ ਮਤਲਬ ਇਨਸਾਨ ਬਣ ਕੇ ਨਿਕਲਣਗੇ।
ਹੂੰ ਹੂੰ ਇਨਸਾਨ ਜਾਂ ਬਣ, ਬਿਲਕੁਲ। ਸੋ ਮੈਨੂੰ ਹੁਣ ਤੁਹਾਡੀ ਇਸੇ ਗੱਲ ਤੋਂ ਹੀ ਯਾਦ ਆਇਆ। ਸੋ ਜਿਵੇਂ ਕਿ ਮੇਰਾ ਇੰਟਰਸਟ ਸ਼ੁਰੂ ਤੋਂ ਹੀ ਸਾਇੰਸ ਵਿੱਚ ਸੀਗਾ, ਬਾਇਓਲੋਜੀ 'ਚ ਸੀਗਾ, ਕੈਮਿਸਟਰੀ 'ਚ ਸੀਗਾ।
ਜੀ। ਹੂੰ ਹੂੰ।
ਮੇਰਾ ਮੈਥ ਜਿਹੜਾ ਬਿਲਕੁਲ ਵੀ ਗੁੱਡ ਨਹੀਂ ਸੀ, ਮੈਨੂੰ ਇੰਟਰਸਟ ਹੀ ਨਹੀਂ ਸੀਗਾ, ਹਨਾ।
ਜੀ।
ਇੰਟਰਸਟ ਮਤਲਬ ਦਾ ਇਹ ਨਹੀਂ ਹੈਗਾ ਕਿ ਮੈਂ ਨਲਾਇਕ ਸੀਗੀ, ਕਿਉਂਕਿ ਮੇਰਾ ਇੰਟਰਸਟ ਮੈਡੀਕਲ ਫੀਲਡ ਵੱਲ ਸੀਗਾ।
ਹੂੰ ਹੂੰ। ਜੀ।
ਬਟ ਜਿਹੜੇ ਸਾਡੇ ਸਕੂਲ ਦੇ ਟੀਚਰ ਸੀਗੇ, ਸੋ ਹਰ ਟੀਚਰ ਇੱਕੋ ਜਿਹਾ ਨਹੀਂ ਹੁੰਦਾ, ਕੁਛ ਅੱਛੇ ਟੀਚਰਸ ਵੀ ਹੁੰਦੇ ਨੇ, ਕੁਛ ਲਾਈਕ, ਹਨਾ।
ਬਿਲਕੁਲ।
ਸੋ ਉਹਨਾਂ ਨੇ ਮੇਰੇ ਮੈਥ ਵਾਲੇ ਟੀਚਰ ਮੈਂ ਹਲੇ ਵੀ ਯਾਦ ਕਰਦੀ ਹਾਂ, ਬੰਦੋ ਮੈਂ ਆਪਣੇ ਬੱਚਿਆਂ ਨੂੰ ਵੀ ਦੱਸਦੀ ਹੁੰਦੀ ਹਾਂ ਕਿ ਜਿਹੜੇ ਮੇਰੇ ਮੈਥ ਦੇ ਟੀਚਰ ਹੁੰਦੇ ਸੀਗੇ, ਹਾਲਾਂਕਿ ਮੇਰੇ ਮੈਥ 'ਚੋਂ ਬਹੁਤ ਗੁੱਡ ਮਾਰਕਸ ਨਹੀਂ ਸੀ ਆਉਂਦੇ, ਲਾਈਕ ਅਰਾਊਂਡ 65% ਇੰਨੇ ਕੁ ਆਉਂਦੇ ਹੁੰਦੇ ਸੀਗੇ, ਬਟ ਬਾਕੀ ਸਬਜੈਕਟ ਮੇਰੇ ਆਲਵੇਜ਼ ਉਹ ਹਾਈ ਹੁੰਦੇ ਸੀ, 80 90% ਹੁੰਦੇ ਸੀ।
ਜੀ। ਹੂੰ ਹੂੰ। ਹੂੰ ਹੂੰ।
ਜਦੋਂ ਪੀਟੀਐਮ ਹੁੰਦੀ ਸੀ, ਮੈਂ ਹਮੇਸ਼ਾ ਡਰਦੀ ਹੁੰਦੀ ਸੀਗੀ ਕਿ ਇਹਨਾਂ ਨੇ ਮੇਰੀ ਸ਼ਿਕਾਇਤ ਲਗਾਣੀ ਹੈ ਔਰ ਮੇਰੇ ਮੈਥ ਟੀਚਰ ਨੇ ਕਹਿਣਾ ਕਿ ਓਕੇ ਜੀ, ਨਹੀਂ, ਮੇਰੇ ਸਬਜੈਕਟ 'ਚ ਤਾਂ ਇਹ ਵਧੀਆ ਪਰਫੋਰਮ ਨਹੀਂ ਕਰ ਰਹੀ।
ਜੀ।
ਔਰ ਉਹ ਟੀਚਰ ਅੱਜ ਤੱਕ ਉਹਨਾਂ ਨੇ ਮੈਨੂੰ ਜਾਂ ਮੇਰੇ ਪੇਰੈਂਟਸ ਨੂੰ ਕਦੇ ਨਹੀਂ ਸੀ ਕਿਹਾ ਵੀ ਓਕੇ, ਇਹਨੂੰ ਮੈਥ 'ਤੇ ਵਰਕ ਕਰਨ ਦੀ ਲੋੜ ਹੈ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ as a student she is brilliant, ਹੈ ਨਾ, she is doing everything good, but ਉਹਦਾ ਮੈਥ ਦਾ ਇੰਟਰਸਟ ਹੀ ਨਹੀਂ ਹੈਗਾ।
ਬਿਲਕੁਲ। ਅੱਛਾ। She is, yeah. ਹੂੰ ਹੂੰ। ਜੀ।
ਸੋ ਇਹ ਚੀਜ਼ ਦੀ ਕਮੀ ਉੱਥੇ ਹੈਗੀ ਹੈ। ਸੋ ਜੇ ਟੀਚਰਸ, ਹੁਣ ਉੱਥੇ ਕੀ ਹੁੰਦਾ, ਅਗਰ ਕਿਸੇ ਦਾ ਮੈਥ ਗੁੱਡ ਨਹੀਂ ਹੈਗਾ, ਸਾਇੰਸ ਗੁੱਡ ਹੈਗੀ ਹੈ ਨਾ, ਤਾਂ ਮੈਥ ਵਾਲੇ ਟੀਚਰ ਨੇ ਕੁੱਟ-ਕੁੱਟ ਕੇ ਵਿਚਾਰੇ ਦਾ ਬੁਰਾ ਹਾਲ ਕਰ ਦੇਣਾ ਕਿ ਇਹਦਾ ਮੈਥ ਕਿਉਂ ਨਹੀਂ ਗੁੱਡ ਹੈਗਾ ਨਾ।
ਹਾਂਜੀ। ਬਿਲਕੁਲ, ਬਿਲਕੁਲ ਮਨਦੀਪ, ਮੈਨੂੰ ਲੱਗਦਾ ਨਾ ਜਿਹੜੇ ਟੀਚਰ ਹੁੰਦੇ ਆ ਉਹ ਫਿਗਰ ਆਊਟ ਕਰ ਲੈਂਦੇ ਆ ਕਿ ਬੱਚੇ ਦਾ ਇੰਟਰਸਟ ਕਿੱਥੇ ਆ।
ਬਿਲਕੁਲ।
ਜੇ ਇੱਥੇ ਵੀ USA ਦੇ ਵਿੱਚ ਵੀ ਤੇ ਇੰਡੀਆ ਦੇ ਵਿੱਚ ਵੀ ਆਪਾਂ ਨੂੰ ਐਵੇਂ ਦੇ ਟੀਚਰ ਮਿਲ ਜਾਣ ਜਿਹੜੇ ਬੱਚੇ ਦਾ ਇੰਟਰਸਟ ਦੇਖ ਲੈਣ, ਤਾਂ ਤੁਸੀਂ ਦੇਖੋ ਕਿ ਬੱਚਾ ਉਸੇ ਫੀਲਡ ਵੱਲ ਕਿੰਨਾ ਅੱਗੇ ਜਾ ਸਕਦਾ, ਰਾਈਟ?
ਦੇਖ ਲੈਣਾ ਕਿੰਨਾ ਅੱਗੇ ਜਾ ਸਕਦਾ ਆ, ਬਿਲਕੁਲ।
ਉਹਨੂੰ ਇੱਧਰ ਉੱਧਰ ਹੋਰ ਚੀਜ਼ਾਂ ਕਰਨ ਦੀ ਲੋੜ ਹੀ ਨਹੀਂ ਆ।
ਹੂੰ ਹੂੰ ਹੁਣ ਸਾਡੇ ਕੋਲ, ਆਪਣੇ ਕੋਲ ਕਈ ਵਾਰ ਅਮਨ ਪ੍ਰੈਕਟੀਕਲ ਐਗਜ਼ਾਮਪਲਸ ਵੀ ਆ ਜਾਂਦੀਆਂ ਨੇ। ਹੁਣ ਕਈ ਵਾਰ ਕੋਈ ਲੋਕ ਕਹਿੰਦੇ ਨੇ ਕਿ ਸਾਡਾ ਸੁਪਨਾ ਸੀਗਾ ਅਸੀਂ ਲਾਇਰ ਬਣੀਏ, ਕੋਈ ਕਹਿੰਦਾ ਕਿ ਸਾਡਾ ਸੁਪਨਾ ਸੀਗਾ ਅਸੀਂ ਡਾਕਟਰ ਬਣੀਏ, ਪਰ ਉਹ ਡਾਕਟਰ ਕਿਉਂ ਨਹੀਂ ਬਣ ਪਾਉਂਦੇ?
ਬਿਲਕੁਲ ਜੀ।
ਕਿਉਂਕਿ ਪੇਰੈਂਟਸ ਕਹਿੰਦੇ, ਨਹੀਂ, ਡਾਕਟਰੀ ਗੁੱਡ ਨਹੀਂ ਹੈਗੀ, ਇਸ ਫੀਲਡ ਵਿੱਚ ਜ਼ਿਆਦਾ ਪੈਸਾ ਹੈ, ਤੂੰ ਇੱਧਰ ਜਾ।
ਹਾਂਜੀ, ਬਿਲਕੁਲ।
ਸੋ ਜਿਵੇਂ ਹੁਣ ਇੰਡੀਆ ਦੇ ਵਿੱਚ ਅਗਰ ਆਪਾਂ ਡਿਕੇਡ ਪਹਿਲਾਂ ਦੀ, 10 ਸਾਲ ਪਹਿਲਾਂ ਦੀ ਗੱਲ ਕਰੀਏ, ਤਾਂ IT ਦਾ ਬਹੁਤ ਹੱਬ ਸੀਗਾ ਉੱਥੇ, ਹਨਾ?
ਹਾਂਜੀ।
ਮਤਲਬ ਹਰ ਪੇਰੈਂਟ ਚਾਹੁੰਦਾ ਸੀਗਾ ਕਿ ਸਾਡਾ ਬੱਚਾ ਮੈਡੀਕਲ, ਨਾਨ ਮੈਡੀਕਲ, ਆਪਣਾ ਮੈਡੀਕਲ ਛੱਡ ਕੇ ਜਾਂ ਬਾਕੀ ਲਾਅ, ਹੋਰ ਚੀਜ਼ਾਂ ਛੱਡ ਕੇ, ਟੀਚਿੰਗ ਪ੍ਰੋਫੈਸ਼ਨ ਨੂੰ ਛੱਡ ਕੇ IT 'ਚ ਜਾਵੇ।
ਹੂੰ।
ਅਗਰ ਤੁਸੀਂ ਜਗ੍ਹਾ ਸੁਣੀ ਹੋਵੇ, ਉੱਥੇ ਕੋਟਾ ਇੱਕ ਜਗ੍ਹਾ ਹੈਗੀ ਹੈ ਔਰ ਕੋਟਾ ਉਹ ਭਰਿਆ ਹੁੰਦਾ ਸੀ IT ਨਾਲ।
ਅੱਛਾ ਜੀ।
ਉੱਥੇ ਜਿਹੜੇ ਕੋਚਿੰਗ ਸੈਂਟਰ ਸੀਗੇ, ਉਹ ਕਰੋੜਾਂਪਤੀ ਬਣ ਗਏ ਸਿਰਫ ਇਸੇ ਕਿਉਰਿਓਸਿਟੀ ਕਰਕੇ, ਕਿਉਂਕਿ ਪੇਰੈਂਟਸ ਚਾਹੁੰਦੇ ਸੀਗੇ ਕਿ ਉਹ IT sector 'ਚ ਜਾਣ, ਕਿਉਂਕਿ ਉਹ 'ਚ ਡਿਮਾਂਡ ਬਹੁਤ ਹੈਗੀ ਹੈ, ਕਿਉਂਕਿ ਸਾਰਾ ਸਾਰਾ ਕੁਝ ਤਾਂ IT ਤੇ ਚੱਲਦਾ ਪਿਆ ਹੈ ਨਾ?
ਇਸੇ ਬਿਲਕੁਲ। ਬਟ ਹਾਂਜੀ, ਬਿਲਕੁਲ ਬਿਲਕੁਲ।
ਪਰ ਉਹ ਕਈ ਵਾਰ ਕੀ ਹੁੰਦਾ ਸੀ, ਉਹ ਪ੍ਰੈਸ਼ਰ ਸੀ। ਕਈ ਬੱਚੇ ਸੀਗੇ ਜਿਹੜੇ ਉਹ IT ਵੱਲ ਨਹੀਂ ਸੀ ਜਾਣਾ ਚਾਹੁੰਦੇ, ਉਹਨਾਂ ਦੇ ਆਪਣੇ ਇੰਟਰਸਟ ਹੁੰਦੇ ਸੀ, ਬਟ ਉਹ ਪੇਰੈਂਟਸ ਕਰਕੇ ਉਹ ਜਾਂਦੇ ਸੀਗੇ ਤੇ ਉਹਨਾਂ ਨੂੰ ਉੱਥੇ ਸੁਸਾਈਡ ਜਾਂ ਡਿਪਰੈਸ਼ਨ, ਐਂਗਜ਼ਾਇਟੀ, ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦਾ ਸਾਹਮਣਾ ਕਰਨਾ ਪੈਂਦਾ ਸੀ।
ਰਾਈਟ।
ਸੋ ਅਗਰ ਇੱਕ ਟੀਚਰ ਜਾਂ ਪੇਰੈਂਟਸ, ਇੱਥੇ ਪੇਰੈਂਟਸ ਦਾ ਵੀ ਬਹੁਤ ਇੰਪੋਰਟੈਂਟ ਰੋਲ ਹੈ ਕਿ ਅਗਰ ਬੱਚੇ ਦਾ ਪ੍ਰੋਫੈਸ਼ਨ, ਹੁਣ ਅਗਰ ਮੇਰਾ ਬੱਚਾ ਮੈਨੂੰ ਕਵੇ ਕਿ ਮੈਂ ਆਰਟਿਸਟ ਬਣਨਾ ਹੈ, ਅਗਰ ਮੈਂ ਉਹਨੂੰ ਕਹਾਂ ਕਿ ਨਹੀਂ, ਮੈਂ ਡਾਕਟਰ ਹਾਂ, ਤੂੰ ਵੀ ਡਾਕਟਰ ਹੀ ਬਣੇਗਾ, ਹਨਾ, ਤਾਂ ਮੇਰੀ ਗਲਤੀ ਹੈ।
ਪੇਰੈਂਟਸ ਦਾ ਵੀ ਰੋਲ ਹੈ, ਬਿਲਕੁਲ। ਤੂੰ ਵੀ ਡਾਕਟਰ ਬਣ ਜੀ।
ਸੋ ਮੈਨੂੰ ਉਹਨੂੰ ਆਰਟਿਸਟ ਬਣਨ ਦੇਣਾ ਚਾਹੀਦਾ ਹੈ, ਕਿਉਂਕਿ ਅਗਰ ਉਹ ਆਰਟਿਸਟ ਬਣੇਗਾ ਤਾਂ ਆਪਣੀ ਲਾਈਫ ਦੇ ਵਿੱਚ ਬਹੁਤ ਸਕਸੈਸਫੁਲ ਹੋਏਗਾ।
ਬਿਲਕੁਲ, ਉਹ ਜਿਵੇਂ ਹੁਣ ਤੁਸੀਂ ਕਿਹਾ ਨਾ, ਇਦਾਂ ਹੀ ਹੁੰਦਾ ਆਪਣੇ ਇੰਡੀਆ ਦੇ ਵਿੱਚ। ਜੇ ਕੋਈ ਟੀਚਰ ਆ ਤਾਂ ਉਹਨੂੰ ਹੁੰਦਾ ਮੇਰੇ ਬੱਚੇ ਅੱਗੋਂ ਟੀਚਰ ਬਣਨ, ਜੇ ਕੋਈ ਡਾਕਟਰ ਆ ਤਾਂ ਅੱਗੋਂ ਡਾਕਟਰ ਹੀ ਬਣਨ।
ਟੀਚਰ ਹੀ ਬਣਨ, ਬਿਲਕੁਲ। ਡਾਕਟਰ ਹੀ ਬਣਨ, ਹਾਂ।
ਸੋ ਆਪਾਂ ਬੱਚੇ ਨੂੰ ਪ੍ਰੈਸ਼ਰਾਈਜ਼ ਤਾਂ ਫੋਰ ਸ਼ੋਰ ਕਰਦੇ ਆ ਕਿਤੇ ਨਾ ਕਿਤੇ, ਪਰ ਇੱਥੇ ਚਲੋ ਉਹ ਚੀਜ਼ ਥੋੜੀ ਘੱਟ ਆ।
ਕਰਦੇ ਆ, ਯਾ। ਘੱਟ ਹੈ, ਹਾਂ।
ਇੱਥੇ ਬੱਚੇ ਨੂੰ ਆਪਾਂ ਆਪ ਦਿੰਦੇ ਆ ਕਿ ਤੂੰ ਆਪਣਾ ਜੋ ਵੀ ਫੀਲਡ ਚੂਜ਼ ਕਰਨਾ, ਖੁਦ ਚੂਜ਼ ਕਰ, ਰਾਈਟ?
ਖੁਦ ਚੂਜ਼ ਕਰ, ਯਾ, ਬਿਲਕੁਲ।
ਸੋ ਉਹੀ ਗੱਲ ਕਿ ਦੋਨੋਂ ਸਾਈਡ ਦੇ ਆਪਣੇ ਆਪਣੇ ਡਿਫਰੈਂਟ ਪ੍ਰੋਸ ਕੌਨਸ ਨੇ।
ਪ੍ਰੋ ਐਂਡ ਕੌਨਸ ਹੁੰਦੇ ਨੇ, ਯਾ।
ਹਾਂਜੀ, ਮਨਦੀਪ, ਹੁਣ ਆਪਾਂ ਵਾਈਂਡ ਅਪ ਕਰਦੇ ਹਾਂ ਇਸ ਸਾਰੇ ਟੌਪਿਕ ਨੂੰ ਤੇ ਤੁਸੀਂ ਇੱਥੇ ਕੀ ਸੁਜੈਸ਼ਨ ਦੇਣਾ ਚਾਹੁੰਦੇ ਹੋ ਆਪਣੇ ਲਾਈਕ ਇੱਥੇ ਦੇ ਪੇਰੈਂਟਸ ਨੂੰ, ਜਾਂ ਮੈਂ ਇੱਕ ਲਾਈਕ ਐਜੂਕੇਟਰ ਆ, ਸੋ ਮੈਨੂੰ ਵੀ, ਕਿਉਂਕਿ ਮੈਂ ਤੁਹਾਡੇ ਤੋਂ ਲਰਨ ਕਰ ਰਹੀ ਹਾਂ ਤੇ ਤੁਸੀਂ ਹੋਪ ਸੋ ਕਿ ਮੇਰੇ ਤੋਂ ਲਰਨ ਕਰ ਰਹੇ ਹੋਵੋਗੇ।
ਮੈਂ ਡੈਫੀਨੇਟਲੀ, ਹਾਂਜੀ, ਯਾ।
ਹਾਂਜੀ
ਸੋ ਐਜ਼ ਅ ਪੇਰੈਂਟ ਮੈਂ ਅਮਨ ਇਹੀ ਸੁਜੈਸ਼ਨ ਦੇਣਾ ਚਾਹੂੰਗੀ ਕਿ ਬੱਚਾ ਜਦੋਂ ਸਕੂਲ ਜਾਵੇ ਨਾ, ਉਹ ਖੁਸ਼ ਹੋ ਕੇ ਜਾਵੇ।
ਜੀ।
ਬੱਚਾ ਲਾਈਕ ਇਹ ਨਾ ਹੋਵੇ ਕਿ ਸਾਨੂੰ ਧੱਕੇ ਨਾਲ ਬੱਚੇ ਨੂੰ ਭੇਜਣਾ ਪਵੇ, ਵੀ ਸਕੂਲ ਦਾ ਮਾਹੌਲ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ ਕਿ ਬੱਚੇ ਨੂੰ ਇੰਟਰਸਟ ਬਣਿਆ ਰਵੇ, ਵੀ ਟੀਚਰਸ ਉਹਦਾ ਇੰਟਰਸਟ ਮੇਨਟੇਨ ਕਰਕੇ ਰੱਖਣ।
ਬਿਲਕੁਲ ਜੀ।
ਸੋ ਜਦੋਂ ਬੱਚੇ ਦਾ ਇੰਟਰਸਟ ਮੇਨਟੇਨ ਹੋਏਗਾ, ਹੁਣ ਮੈਂ ਅਗਰ ਆਪਾਂ ਜ਼ਿਆਦਾ ਲੰਬਾ ਨਹੀਂ ਖਿੱਚਾਂਗੇ ਟੌਪਿਕ ਨੂੰ, ਹੁਣ ਮੇਰੀ ਬੇਟੀ ਹੈ, ਉਹ ਸੰਡੇ ਵਾਲੇ ਦਿਨ, ਸੈਟਰਡੇ ਸੰਡੇ ਵਾਲੇ ਦਿਨ ਵੀ ਕਹਿੰਦੀ ਹੈ ਮੈਂ ਸਕੂਲ ਜਾਣਾ ਹੈ, ਹਨਾ?
ਆਈ ਨੋ, ਹਾਂਜੀ।
ਤਾਂ ਮੈਂ ਉਹਦੇ ਟੀਚਰ ਨੂੰ ਦੱਸਦੀ ਹਾਂ ਤਾਂ ਬਹੁਤ ਖੁਸ਼ ਹੁੰਦੇ ਨੇ ਕਿ ਇਹ ਸਾਡੇ ਲਈ ਬਹੁਤ ਵਧੀਆ ਰਿਮਾਰਕਸ ਤੁਸੀਂ ਦੇ ਰਹੇ ਹੋ ਕਿ ਬੱਚਾ ਸਾਡੇ ਕੋਲ ਬਾਰ-ਬਾਰ ਆਉਣਾ ਚਾਹੁੰਦਾ ਹੈ, ਹਨਾ?
ਖੁਸ਼, ਹਾਂਜੀ। ਬਿਲਕੁਲ ਬਿਲਕੁਲ।
ਸੋ ਸਾਡਾ ਸਕੂਲ ਦਾ ਜਿਹੜਾ ਸਿਸਟਮ ਹੈ, ਚਲੋ ਆਪਣਾ ਟੌਪਿਕ ਸੀਗਾ ਇੱਥੇ ਦੇ ਸਕੂਲ ਦੇ ਸਿਸਟਮ ਤੇ ਇੰਡੀਆ ਦੇ ਸਕੂਲ ਦੇ ਸਿਸਟਮ 'ਚ, ਅਗਰ ਉਹ ਇੱਥੇ ਵਾਲੀ ਚੀਜ਼ ਉਹ ਸਿੱਖ ਲੈਣ ਕਿ ਬੱਚਾ ਖੁਸ਼ ਹੋ ਕੇ ਸਕੂਲ ਜਾਵੇ, ਕਿਉਂਕਿ ਉੱਥੇ ਬੱਚੇ ਸਕੂਲ ਜਾ ਕੇ ਖੁਸ਼ ਨਹੀਂ ਹੈਗੇ, ਹਨਾ?
ਹੂੰ। ਬਿਲਕੁਲ। ਹਾਂਜੀ।
ਸੋ ਜੇ ਅਸੀਂ ਉਹਨੂੰ ਬੱਚੇ ਨੂੰ ਲਾਈਕ ਵੀ ਇਸ ਚੀਜ਼ ਨੂੰ ਆਪਾਂ ਫਿਕਸ ਕਰ ਦਈਏ ਕਿ ਬੱਚਾ ਈਜ਼ਲੀ ਹੈਪੀਲੀ ਉੱਥੇ ਸਕੂਲ ਜਾਵੇ, ਤਾਂ ਸ਼ਾਇਦ ਆਪਾਂ ਸਕੂਲ ਐਜੂਕੇਸ਼ਨ ਸਿਸਟਮ ਨੂੰ ਉੱਥੇ ਇੰਪਰੂਵ ਕਰ ਸਕਦੇ ਹਾਂ। ਇੱਥੇ ਤਾਂ ਆਲਰੇਡੀ ਗੁੱਡ ਹੈ, ਬਸ ਇੱਥੇ ਇੰਪਰੂਵਮੈਂਟ ਦੀ ਹੋਰ ਕੋਈ ਲੋੜ ਨਹੀਂ ਹੈਗੀ। ਬਸ ਅਗਰ ਕੁਛ ਇਸ ਤਰ੍ਹਾਂ ਦੀਆਂ ਪਾਲਿਸੀਜ਼ ਜਾਂ ਪ੍ਰੋਟੋਕੋਲਸ ਇਸ ਤਰ੍ਹਾਂ ਦੇ ਹੋਣ ਕਿ ਜਿਹਦੇ ਵਿੱਚ ਸਾਨੂੰ ਬੱਚਿਆਂ ਦੇ ਜਿਹੜੇ ਥੋੜ੍ਹੇ ਵੀਕ ਪੁਆਇੰਟਸ ਨੇ, ਉੱਤੇ ਵੀ ਸਾਨੂੰ ਪਤਾ ਲੱਗੇ, ਤਾਂ ਜੋ ਆਪਾਂ ਐਜ਼ ਅ ਟੀਮ ਬੱਚੇ ਦੇ ਉਸ ਪੁਆਇੰਟਸ ਨੂੰ ਕਰੈਕਟ ਕਰਕੇ ਉਹਨੂੰ ਇੱਕ ਚੰਗਾ ਵਧੀਆ ਇਨਸਾਨ ਬਣਾਉਣ ਦੇ ਵਿੱਚ ਆਪਾਂ ਉਹਦੀ ਹੈਲਪ ਕਰ ਸਕੀਏ।
ਪਾਲਿਸੀਜ਼, ਹਾਂਜੀ। ਪਰ ਜੀ। ਬਿਲਕੁਲ ਬਿਲਕੁਲ। ਨਹੀਂ, ਇਹ ਤਾਂ ਜ਼ਰੂਰੀ ਆ ਕਿ ਲਾਈਕ ਮੈਨੂੰ ਲੱਗਦਾ ਕਿ ਜਦੋਂ ਆਪਾਂ ਇੱਕ ਸਿਸਟਮ ਦੇ ਵਿੱਚ ਕੰਮ ਕਰਦੇ ਹਾਂ, ਜਾਂ ਜਿਵੇਂ ਕਹਿ ਲਓ ਤੁਸੀਂ ਕਿਹਾ ਕਿ ਪੇਰੈਂਟਸ ਤੇ ਐਜੂਕੇਟਰ ਇਕੱਠੇ ਮਿਲ ਕੇ ਕੰਮ ਕਰਨ ਨਾ, ਤਾਂ ਇੱਕ ਬਹੁਤ ਵਧੀਆ ਇਨਸਾਨ ਬਣ ਕੇ ਬਾਹਰ ਨਿਕਲਦਾ। ਸੋ ਮੈਨੂੰ ਲੱਗਦਾ ਕਿ ਮੇਰਾ ਸੁਜੈਸ਼ਨ ਇੱਥੇ ਦੇ ਪੇਰੈਂਟਸ ਨੂੰ ਇਹੀ ਆ ਕਿ ਪਲੀਜ਼ ਤੁਸੀਂ ਆਪਣੇ ਬੱਚੇ ਨੂੰ ਚੈੱਕ ਕਰਦੇ ਰਹੋ, ਆਪਣੇ ਜਿਹੜੇ ਟੀਚਰਸ ਨੇ ਉਹਨਾਂ ਨਾਲ ਜਦੋਂ ਤੁਸੀਂ ਕਾਨਫਰੰਸ 'ਤੇ ਗੱਲ ਜਾਂਦੇ ਹੋ ਤਾਂ ਪ੍ਰੋਪਰ ਵੇ ਦੇ ਵਿੱਚ ਗੱਲ ਕਰੋ, ਤਾਂ ਕਿ ਉਹਨਾਂ ਤੋਂ ਤੁਹਾਨੂੰ ਪਤਾ ਲੱਗ ਸਕੇ ਕਿ ਬੱਚਾ ਕਿੱਦਾਂ ਕਿਸ ਲੈਵਲ 'ਤੇ ਆ।
ਕਿਸ ਲੈਵਲ 'ਤੇ ਹੈ। ਬਿਲਕੁਲ।
ਹਾਂਜੀ, so thank you so much. Hope so ਤੁਹਾਨੂੰ ਸਾਡਾ ਇਹ ਪੋਡਕਾਸਟ ਬਹੁਤ ਵਧੀਆ ਲੱਗੂਗਾ। Thank you. ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।